ਅੱਜ ਦਲ ਗੁਰਇਕਬਾਲ ਸਿੰਘ ਤੇ ਅੱਜ ਤੁਹਾਡੇ ਨਾਲ ਇੱਕ ਅਜਿਹੀ ਸ਼ਖਸੀਅਤ ਨੂੰ ਰੂਬਰੂ ਕਰਨ ਲੱਗੇ ਆ ਜਿਨ੍ਹਾਂ ਨੇ ਪੰਜਾਬੀ ਗੀਤਕਾਰੀ ਦੇ ਵਿੱਚ ਇੱਕ ਅਜਿਹਾ ਮੀਲ ਪੱਥਰ ਗੱਡਿਆ ਜਿਹੜਾ ਕਿ ਇੱਕ ਧੁਰਾ ਸਾਬਤ ਹੋਇਆ। ਉਹ ਕਿਵੇਂ ਸਾਬਤ ਹੋਇਆ? ਕਿਉਂਕਿ ਜਿਹਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਪਾਕਿਸਤਾਨ ਦੇ ਸਿਰਮੌਰ ਗਾਇਕ, ਗਜ਼ਲ ਗਾਇਕ Gulam Ali ਸਾਹਿਬ, ਸਾਈਂ ਜ਼ਹੂਰ ਜੀ ਅਤੇ ਸ਼ੌਕਤ ਅਲੀ, ਇਹਨਾਂ ਦੀਆਂ ਲਿਖਤਾਂ ਉਹਨਾਂ ਵੱਲੋਂ ਗਾਈਆਂ ਗਈਆਂ ਤੇ ਮੈਨੂੰ ਲੱਗਦਾ ਕਿ ਪੰਜਾਬ ਦੇ ਇਹ ਪਹਿਲੇ ਜਿਹੜੇ ਗੀਤਕਾਰ ਹੋਣਗੇ ਜਿਨ੍ਹਾਂ ਦੀਆਂ ਲਿਖਤਾਂ ਨੂੰ ਇੰਨਾ ਇੱਜ਼ਤ, ਮਾਣ ਤੇ ਸਤਿਕਾਰ ਮਿਲਿਆ ਕਿ ਉਧਰਲੇ ਪੰਜਾਬ ਤੋਂ ਜਾਂ ਪਾਕਿਸਤਾਨ ਤੋਂ ਜਿਹੜੇ ਗਾਇਕ ਆ ਇਹਨਾਂ ਦੀਆਂ ਲਿਖਤਾਂ ਨੂੰ ਗਾ ਰਹੇ ਨੇ। ਸੋ ਮੇਰੀ ਮੁਰਾਦ ਆ Binder Birk. ਬਾਈ ਜੀ, ਬਹੁਤ ਬਹੁਤ ਸਵਾਗਤ ਆ ਤੁਹਾਡਾ ਸਾਡੇ ਚੈਨਲ।
ਸਤਿ ਸ਼੍ਰੀ ਅਕਾਲ ਗੁਰਇਕਬਾਲ ਭਾਜੀ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ, ਸੁਣਨ ਵਾਲੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅ ਬਾਈ ਜੀ, ਪਹਿਲਾਂ ਤਾਂ ਇਹ ਦੱਸੋ ਵੀ ਕਿਵੇਂ ਦਾ ਫੀਲ ਕਰਦੇ ਹੋ ਜਦੋਂ ਕਹਿ ਲਓ ਵੀ ਐਡੇ ਵੱਡੇ ਨਾਮ ਹਨਾ Gulam Ali ਸਾਹਿਬ, ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਲਿਖਤ ਦੇਣਾ ਤੇ ਉਹਨਾਂ ਦੇ ਲਿਖਤ ਫਿੱਟ ਆ ਜਾਣੀ, ਪਸੰਦ ਆ ਜਾਣੀ, ਕਾਫੀ ਵੱਡੀ ਗੱਲ ਆ।
ਹਾਂਜੀ
ਸਾਈਂ ਜ਼ਹੂਰ ਨੇ, ਸ਼ੌਕਤ ਅਲੀ ਸਾਹਿਬ ਨੇ, ਤੇ ਬੜੇ ਵੱਡੇ ਨਾਮ ਨੇ ਇਹ ਪੰਜਾਬੀ ਸੰਗੀਤ ਇੰਡਸਟਰੀ ਦੇ।
ਹਾਂਜੀ ਹਾਂਜੀ
ਜਦੋਂ ਆਪਾਂ ਦੁਨੀਆ ਦੀ ਗੱਲ ਕਰਦੇ ਹਾਂ, ਜਦੋਂ ਦੁਨੀਆ ਦੇ ਵਿੱਚ ਸੰਗੀਤ ਦੀ ਗੱਲ ਹੁੰਦੀ ਹੈ ਤੇ ਇਹ ਪਹਿਲੇ ਜਿਹੜੇ ਦਰਜੇ ਤੇ ਆਉਂਦੇ ਨੇ।
ਹਾਂਜੀ।
ਕਿਵੇਂ ਦਾ ਫੀਲ ਕਰਦੇ ਜਦੋਂ ਇਹਨਾਂ ਨੂੰ ਗੀਤ ਦਿੱਤੇ ਜਾਣ?
ਬੜੀ ਭਾਜੀ ਇੱਦਾਂ ਕਹਿ ਲਓ ਕਿ ਕਰਮ ਆ ਉਸ ਰੱਬ ਦਾ, ਵਾਹਿਗੁਰੂ ਦਾ, ਕਿ ਮੈਨੂੰ ਮੇਰਾ ਨਾਮ ਜੁੜਿਆ ਇਹਨਾਂ ਵੱਡੇ ਲੋਕਾਂ ਦੇ ਵਿੱਚ ਅਤੇ ਖੁਸ਼ੀ ਹੁੰਦੀ ਆ ਜਦੋਂ ਕਈ ਬਹੁਤ ਸਾਰੇ ਜਿਹੜੇ ਆਰਟਿਸਟ ਸਾਡੇ ਹਮ ਉਮਰ ਆ, ਲਿਖਣ ਵਾਲੇ ਜਾਂ ਗਾਉਣ ਵਾਲੇ, ਉਹਨਾਂ ਵਿੱਚ ਜਦੋਂ ਬਹਿੰਦੇ ਆ ਜਾਂ ਉਹ ਕਈ ਵਾਰ ਕੋਈ ਜ਼ਿਕਰ ਕਰ ਦਿੰਦਾ ਅਤੇ ਉਹ ਫਿਰ ਥੋੜ੍ਹਾ ਜਿਹਾ ਉਹ ਫੀਲ ਕਰਦੇ ਆ ਕਿ ਕੱਦ ਉੱਚਾ ਇੱਦਾਂ ਫੀਲ ਕਰਦੇ ਆ।
ਹੂੰ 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 ਹੂੰ
ਹਾਂਜੀ
ਨਹੀਂ, ਇੱਕ ਗੱਲ ਹੋਰ ਤੁਹਾਡੀ ਮੈਨੂੰ ਜਿਹੜੀ ਮੈਂ ਮਹਿਸੂਸ ਕਰਦਾ ਹਨਾ ਵੀ, ਹਾਲਾਂਕਿ ਮਾਫ ਕਰਨਾ ਇਹਨਾਂ ਸ਼ਬਦਾਂ ਨੂੰ ਲੈ ਕੇ, ਕਿ ਮੈਨੂੰ ਵੀ ਨਹੀਂ ਪਤਾ ਸੀ ਇਸ ਗੱਲ ਦਾ ਕਿ ਤੁਸੀਂ ਇਸ ਪੱਧਰ ਤੱਕ ਗਏ ਹੋਏ ਹੋ।
ਹਾਂਜੀ।
ਤੁਸੀਂ ਆਪਣੇ ਆਪ ਨੂੰ ਲੁਕੋ ਕੇ ਰੱਖਿਆ, ਦੁਨੀਆ ਦੇ ਅੱਗੇ ਉਸ ਤਰੀਕੇ ਨਾਲ ਨਹੀਂ ਆਉਂਦੇ, ਕੀ ਕਾਰਨ ਹੈ?
ਇੱਕ ਤਾਂ ਸ਼ਾਇਦ ਹੋ ਸਕਦਾ ਵੀ ਆਪਾਂ ਇਹਨਾਂ ਦੇਸ਼ਾਂ 'ਚ ਰਹਿੰਦੇ ਹਾਂ, ਰੁਝੇਵੇਂ ਕੰਮ ਕਾਰ ਹੈ ਨਾ, ਇਹ ਸਾਰੀਆਂ ਚੀਜ਼ਾਂ ਪਰਿਵਾਰਕ ਅਤੇ ਉਹਦੇ ਕਰਕੇ ਵੀ।
ਹਾਂ ਹਾਂ
ਬਾਕੀ ਮੈਨੂੰ ਇੱਕ ਦੋ ਵੀ ਆਰਟਿਸਟਾਂ ਨੇ ਵੀ ਇੱਦਾਂ ਕਿਹਾ, ਸਾਡੇ ਪਿੰਡ ਤੋਂ ਹੀ ਆ ਅਮਰਤਾ ਵਿਰਕ ਜੀ, ਸਾਰੇ ਜਾਣਦੇ ਆ, ਅਤੇ ਉਹਨਾਂ ਨੂੰ ਵੀ ਨਹੀਂ ਸੀ ਪਤਾ।
ਹਾਂ ਹਾਂ
ਅਤੇ ਜਦੋਂ ਫਿਰ ਇੱਦਾਂ ਅਸੀਂ ਰਾਬਤੇ 'ਚ ਆਏ, ਗੱਲ ਕੀਤੀ ਤਾਂ ਮੈਨੂੰ ਕਹਿੰਦੇ ਤੁਸੀਂ ਮੇਰੇ ਪਿੰਡ ਤੋਂ ਆ? ਮੈਂ ਕਿਹਾ ਹਾਂਜੀ।
ਹਾਂ
ਕਹਿੰਦੇ ਯਾਰ ਲੋਕ ਲੁਧਿਆਣੇ ਗਾਣਾ ਕਰਕੇ, ਦਿੱਲੀ ਗਾਣਾ ਕਰਕੇ ਸਾਰੀ ਦੁਨੀਆ ਨੂੰ ਦੱਸ ਦਿੰਦੇ ਆ ਕਿ ਅਸੀਂ ਲੁਧਿਆਣਾ ਦਿੱਲੀ ਜਾ ਕੇ ਮਿਊਜ਼ਿਕ ਕਰਕੇ ਆਏ ਹਾਂ, ਤੂੰ ਕਹਿੰਦੀ ਪਾਕਿਸਤਾਨ ਤੋਂ, ਕਹਿੰਦੀ ਕਿੱਥੇ ਸਾਈਂ ਜ਼ਹੂਰ, ਮੰਨ ਲਓ ਆਪਾਂ ਤਾਂ ਉਹਨਾਂ ਦਾ ਹੈ ਨਾ ਬਹੁਤ ਛੋਟੇ ਉਹਨਾਂ ਦੇ ਕੱਦ ਵੀ ਉਹਨਾਂ ਨਾਲ ਕੰਮ ਕਰਕੇ ਵੀ ਤੂੰ ਕਿਸੇ ਨੂੰ ਦੱਸਿਆ ਹੀ ਨਹੀਂ ਅੱਜ ਤੱਕ, ਕਿਸੇ ਮੈਗਜ਼ੀਨ 'ਚ ਐਡ ਨਹੀਂ ਦਿੱਤੀ, ਅਖਬਾਰ 'ਚ ਨਹੀਂ ਦਿੱਤੀ।
ਹਾਂ ਹੂੰ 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 ਮਤਲਬ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਅਤੇ ਮੈਂ ਕਿਹਾ ਜੀ ਵੀ ਪਤਾ ਨਹੀਂ ਵੀ ਲਾਇਬ੍ਰੇਰੀ ਜਿਹਾ ਕੰਮ ਮੈਂ ਸਮਝਦਾ ਆਪਣਾ, ਵੀ ਜਿਹਨੇ ਸੁਣਨ ਵਾਲਾ ਸਰੋਤਾ ਉਹਨੇ ਆਪੇ ਹੀ ਉਹ ਕੱਢ ਕੇ ਸੁਣ ਲੈਣਾ ਕੋਈ ਇੱਦਾਂ।
ਹਾਂ ਤੋ ਬਾਕੀ ਗੱਲ ਇਹ ਵੀ ਹੈ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਕੈਨੇਡਾ ਵਰਗੇ ਮੁਲਕ ਦੇ ਵਿੱਚ ਰਹਿ ਕੇ ਇੰਨੀਆਂ ਜ਼ਿੰਮੇਵਾਰੀਆਂ ਜ਼ਿੰਮੇਵਾਰੀਆਂ ਜਾਂ ਕਹਿ ਲਓ ਕਿ ਸਾਡੇ ਰੁਝੇਵੇਂ ਇੰਨੇ ਕੁ ਹੋ ਜਾਂਦੇ ਆ ਕਿਉਂਕਿ ਮਿਹਨਤਾਂ ਕਰਨ ਵਾਸਤੇ ਆਏ ਹੋਏ ਆ।
ਹਾਂਜੀ ਹਾਂਜੀ ਹਾਂਜੀ, ਰੁਝੇਵੇਂ ਬਹੁਤ ਬਿਜ਼ੀ ਆ। ਹਾਂਜੀ ਹਾਂਜੀ ਹਾਂਜੀ।
ਤੋ ਇੱਕ ਸਵਾਲ ਇਹ ਵੀ ਨਾਲ ਬਣ ਜਾਂਦਾ ਹੈ ਕਿ ਇੰਨੇ ਰੁਝੇਵੇਂ ਵਾਲੇ ਸਮੇਂ ਦੇ ਵਿੱਚ ਜਿਹਦੇ 'ਚ ਤੁਸੀਂ ਬਿਜ਼ਨਸ ਵੀ ਚਲਾ ਰਹੇ ਹੋ, ਆਪਦਾ ਪਰਿਵਾਰ ਵੀ ਦੇਖ ਰਹੇ ਹੋ, ਤੇ ਇਹਦੇ ਵਾਸਤੇ ਲਿਖਤ ਵਾਸਤੇ ਸਮਾਂ ਕੱਢਣਾ,
ਜਿੱਦਾਂ ਹਾਂਜੀ, ਮੇਰੇ ਕਰੀਬੀਆਂ ਨੂੰ ਪਤਾ ਹੀ ਆ ਕਿ ਮੈਂ ਲਿਖਦਾ ਆ, ਕੌਣ ਕੌਣ ਗਾ ਚੁੱਕਾ ਹੈ। ਜਿੱਦਾਂ ਅੱਜ ਸਾਨੂੰ ਤੁਹਾਨੂੰ ਪਤਾ ਲੱਗਿਆ, ਵੈਸੇ ਮੇਰੇ ਸੌਦਾ ਵੀ ਇੰਨਾ ਕੁ ਵੀ ਇੰਨਾ ਕੁ ਵੀ ਬਹੁਤ ਆ, ਇੰਨਾ ਕੁ ਵੀ ਬਹੁਤ ਆ।
ਤੁਸੀਂ ਦੱਸ ਵੀ ਦਿਓ ਇੱਕ ਵਾਰੀ, ਇੱਕ ਵਾਰੀ ਤੁਹਾਡੀ ਜ਼ੁਬਾਨ ਤੋਂ ਦੱਸੋ ਵੀ ਤੁਹਾਡੀਆਂ ਲਿਖਤਾਂ ਕਿਹਨੇ ਕਿਹਨੇ ਗਾਈਆਂ।
ਹਾਂਜੀ, ਜੇ ਲਹਿੰਦੇ ਪੰਜਾਬ ਤੋਂ ਨਸੀਬੋ ਲਾਲ ਜੀ, ਮੀਆਂ ਦਾਦ ਦੇ ਬੇਟੇ ਸ਼ੇਰ ਮੀਆਂ ਦਾਦ ਸਾਹਿਬ, ਮਲਕੂ, ਆਰਫ ਲੋਹਾਰ, ਉਹਨਾਂ ਦਾ ਗੀਤ ਆ ਰਿਹਾ ਸਾਡਾ ਰਣਜੀਤ ਰਾਣੇ ਨਾਲ, ਅਤੇ ਮਰਾਤਬ ਅਲੀ, ਸ਼ੌਕਤ ਅਲੀ।
ਵਾਹ। ਹੂੰ ਹੂੰ ਜੀ ਹੂੰ
ਸੋ ਹੁਣ ਜਿਹੜੇ ਮੰਨ ਲਓ ਕਹਿ ਲਓ ਕਿ ਜਿਹੜੇ ਪਿਛਲੀਆਂ ਦੋ ਤਿੰਨ ਸਦੀਆਂ ਦੇ ਜਿਹੜੇ ਮਹਾਨ ਗਵੱਈਏ ਨੇ, Gulam Ali ਸਾਹਿਬ ਹਨ, ਅਤੇ ਹੁਣ ਉਹ ਕਰ ਰਹੇ ਆ, ਅਤੇ ਉਹਨਾਂ ਦਾ ਜਿਹੜਾ ਮਿਊਜ਼ਿਕ ਆ ਸੰਗਤਾਰ ਭਾਜੀ ਅਮਰੀਕਾ ਤੋਂ, ਹਾਂਜੀ, ਉਹ ਕਰ ਰਹੇ।
ਜੀ, Gulam Ali ਸਾਹਿਬ, ਯੈਸ। ਅੱਛਾ ਜੀ, ਸੰਗਤਾਰ ਕਰ, ਹਾਂ
ਹਾਂਜੀ, ਸੋ ਇਹ ਤਾਂ ਬਹੁਤ ਵੱਡੇ ਨਾਮ ਆ ਦੋਨਾਂ ਦੇ, ਅਤੇ ਆਪਾਂ ਤਾਂ ਇੱਕ ਛੋਟੀ ਜਿਹੀ ਕੰਧ ਕਹਿ ਲਓ ਵੀ ਵਿੱਚ ਉਹਨਾਂ ਦੇ ਵਿੱਚ ਹੈ ਨਾ, ਅਤੇ ਸੁਭਾਗ ਆ ਕਿ ਅਸੀਂ ਇਕੱਠੇ ਕੰਮ।
ਜੀ। ਹੂੰ ਇਧਰੋਂ ਚੜ੍ਹਦੇ ਪੰਜਾਬ ਚੋਂ ਜੇ ਆਪਾਂ ਗੱਲ ਕਰੀਏ।
ਚੜ੍ਹਦੇ ਪੰਜਾਬ 'ਚ ਵੀ ਹਾਂਜੀ ਰਣਜੀਤ ਰਾਣਾ ਜੀ ਆ, ਅਤੇ ਆਪਣੇ ਨਛੱਤਰ ਭਾਜੀ ਉਹਨਾਂ ਨੇ ਕੀਤਾ ਗੀਤ, ਫਿਰੋਜ਼ ਖਾਨ ਉਹਨਾਂ ਨੇ ਕੀਤਾ, ਕੰਠ ਕਲੇਰ ਨੇ ਕੀਤਾ।
ਹੂੰ ਜੀ ਜੀ ਹੂੰ
ਸੋ ਕਾਫੀ ਨਾਮ ਆ। ਅਮਨ ਰੋਜੀ ਜੀ ਨੇ ਹੁਣ ਦੋ ਤਿੰਨ ਗੀਤ ਕੀਤੇ ਆ, ਅੰਮ੍ਰਿਤਾ ਵਿਰਕ ਉਹਨਾਂ ਨੇ ਕੀਤੇ ਆ।
ਜੀ,
ਸੋ ਕਈ ਵਾਰ ਹੁਣ ਦਿਮਾਗ 'ਚੋਂ ਨਾਮ ਵੀ ਭੁੱਲ ਜਾਂਦੇ ਆ।
ਜਿਵੇਂ ਜਿਵੇਂ <laughs> ਅੱਛਾ, ਮੇਰਾ ਸਵਾਲ ਫੇਰ ਰਹਿ ਗਿਆ ਕਿ ਸਮਾਂ ਕਿਵੇਂ ਕੱਢਦੇ ਹੋ ਲਿਖਣ ਦਾ, ਤੁਹਾਡਾ ਕੀ ਪੈਟਰਨ?
ਹਾਂਜੀ, ਸਮਾਂ ਭਾਜੀ ਜਿਹੜਾ ਮੇਰਾ ਜਿੱਦਾਂ ਕੰਮ ਹੈਗਾ ਆ, ਅਸੀਂ ਮੰਨ ਲਓ ਰੈਸਟੋਰੈਂਟਾਂ ਨਾਲ ਰਿਲੇਟਡ ਹੈਗਾ ਆ ਜਿੱਦਾਂ ਹੈ ਨਾ, ਅਤੇ ਬਹੁਤਿਆਂ ਨੂੰ ਪਤਾ ਵੀ ਆ, ਉਹ ਫਿਰ ਟਰੈਵਲਿੰਗ ਬਹੁਤ ਹੋ ਜਾਂਦੀ ਮੇਰੀ ਗੱਡੀਆਂ 'ਚ।
ਹੂੰ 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 ਜੀ
ਸੋ ਜਦੋਂ ਆਊਟ ਆਫ ਸਿਟੀ ਜਾਂਦੇ, ਦੋ ਦੋ ਘੰਟੇ, ਢਾਈ ਢਾਈ ਘੰਟੇ, ਘੰਟਾ ਤਾਂ ਮਿਨੀਮਮ ਚੱਲਦਾ ਹੀ ਆ ਸਾਡਾ ਗੱਡੀ 'ਚ। ਹਾਂਜੀ, ਅਤੇ ਉਹ ਟਾਈਮ ਫਿਰ ਫਰੀ ਬਹੁਤ ਹੁੰਦਾ।
ਜੀ
ਹਾਂਜੀ, ਗੱਡੀ ਚੱਲਦੇ ਸਮੇਂ ਨਾ ਉਦੋਂ ਕੁਛ ਨਾ ਕੁਛ ਚੀਜ਼ਾਂ ਡਿਵੈਲਪ ਹੁੰਦੀਆਂ ਰਹਿੰਦੀਆਂ।
ਹੂੰ ਅੱਛਾ, ਫਿਰ ਉਦੋਂ ਤੁਸੀਂ
ਹਾਂਜੀ ਹਾਂਜੀ ਹਾਂਜੀ
ਦਿਮਾਗ ਦੇ ਵਿੱਚ ਆਉਂਦੀਆਂ ਰਹਿੰਦੀਆਂ। ਅੱਛਾ, ਇੱਕ ਹੋਰ ਬਿੰਦਰ ਜੀ, ਜਦੋਂ ਅੱਜ ਦੀ ਗਾਇਕੀ ਜਾਂ ਅੱਜ ਦੀ ਗੀਤਕਾਰੀ
ਹਾਂਜੀ
ਇਹਨੂੰ ਆਪਾਂ ਕੰਪੇਅਰ ਕਰਦੇ ਹਾਂ ਸੂਫੀ ਗੀਤਕਾਰੀ ਨਾਲ ਜਾਂ ਸੂਫੀ ਕਲਾਮ ਦੇ ਨਾਲ, ਜਾਂ ਜਿਹੜੇ ਪਹਿਲਾਂ ਗੀਤ ਗਾਏ ਜਾਂਦੇ ਸੀ, ਜਿਵੇਂ ਤੁਸੀਂ ਫਿਰੋਜ਼ ਖਾਨ ਹੋਰਾਂ ਦਾ ਨਾਮ ਲਿਆ ਤੇ ਆਪਣਾ ਸਾਈਂ ਜੀ ਨੇ ਤੁਹਾਡੇ ਜਿਹੜੇ ਕਲਾਮ ਗਾਏ ਹਨਾ, ਤਾਂ ਉਹ ਤੁਸੀਂ ਅੱਜ ਦੇ ਦੌਰ ਨੂੰ ਤੇ ਉਸ ਦੌਰ ਨੂੰ ਕਿਵੇਂ ਦੇਖਦੇ ਹੋ ਇਹਦੇ ਵਿੱਚ?
ਹਾਂਜੀ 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 ਹਾਂਜੀ। ਉਹ ਸਾਡੇ ਲਈ ਭਾਜੀ ਦੱਸਣਾ ਵੀ ਔਖਾ ਬਹੁਤ ਆ ਅਤੇ ਸਮਝਣਾ ਵੀ ਔਖਾ ਬਹੁਤ ਆ, ਅਤੇ ਕਿਉਂਕਿ ਅਸੀਂ ਉਹ ਸ਼ੁਰੂ ਤੋਂ ਨੁਸਰਤ ਸੁਣਿਆ, ਹੁਣ ਵੀ ਨੁਸਰਤ ਸੁਣਦੇ ਆ।
<laughs> ਜੀ।
ਜਿਹੜੇ ਨਵੇਂ ਮੁੰਡੇ ਆਏ ਆ, ਮੈਨੂੰ ਬਹੁਤਿਆਂ ਦਾ ਨਾਮ ਵੀ ਨਹੀਂ ਪਤਾ ਵੀ ਕੌਣ ਆ ਇਹ, ਹੈ ਨਾ, ਵੀ ਕੀ ਨਾਮ ਇਹਨਾਂ ਦੇ।
ਹੂੰ ਹੂੰ
ਪਰ ਉਹ ਉਹੀ ਗੱਲ ਆ ਜਾਂਦੀ ਵੀ ਜਿੱਦਾਂ ਹੁਣ ਇਹ ਜਨਰੇਸ਼ਨ ਵਾਈਜ਼ ਆਰਟਿਸਟ ਵੀ ਬਣਦੇ ਆ।
ਹੂੰ
ਸ਼ਾਇਦ ਜਦੋਂ ਅਸੀਂ ਬੋਰਨ ਹੋਏ ਉਦੋਂ ਮਨਮੋਹਨ ਭਾਜੀ ਹੁਣੀ, ਦੇਬੀ ਭਾਜੀ ਹੁਣੀ ਗਾਉਂਦੇ ਸੀ ਨਾ, ਅਤੇ ਉਦੋਂ ਉਹ ਪੀਕ 'ਤੇ ਸੀ।
ਬਿਲਕੁਲ ਬਿਲਕੁਲ, ਹਾਂ।
ਫਿਰ ਉਹਨਾਂ ਨੂੰ ਅੱਜ ਵੀ ਉੱਦਾਂ ਹੀ ਅਸੀਂ ਉਹਨਾਂ ਨੂੰ ਹੀ ਸੁਣੀ ਜਾਂਦੇ ਹਾਂ ਨਾ। ਜੇ ਉਹਨਾਂ ਤੋਂ ਕੋਈ ਹੋਰ ਵੱਖਰਾ ਸੁਣਨਾ ਸੀ, ਫਿਰ ਨੁਸਰਤ ਸਾਹਿਬ ਸੀਗੇ, Gulam Ali ਸਾਹਿਬ ਸੀ, ਮਰਾਤਬ ਅਲੀ ਸਾਹਿਬ ਸੀ, ਹੈ ਨਾ, ਉਹਨਾਂ ਨੂੰ ਜਾਂ ਆਪਣੇ ਤੋਂ ਵੱਡੇ ਨੇ।
ਹੂੰ ਹੂੰ ਹੂੰ
ਪਰ ਜਿਹੜੇ ਹੁਣ ਜਿੱਦਾਂ ਕਹਿ ਲਓ ਵੀ ਹੁਣ ਜਿਹੜੇ ਬੱਚੇ ਆਏ ਆ ਚੌਦਾਂ ਪੰਦਰਾਂ ਸਾਲ ਦੇ, ਉਹਨਾਂ ਦੇ ਆਰਟਿਸਟ ਉਹ ਆ।
ਹੂੰ
ਫਿਰ ਜੇ ਉਹਨਾਂ ਨੇ ਕੁਛ ਵੱਡਾ ਸੁਣਨਾ, ਫਿਰ ਉਹ ਇਹਨਾਂ ਨੂੰ ਸੁਣਦੇ ਆ, ਮਹਿਸੂਸਪੁਰੀ ਸਾਹਿਬ ਨੂੰ।
ਮਤਲਬ ਡਿਪੈਂਡ ਕਰਦਾ
ਹਾਂਜੀ, ਉੱਦਾਂ ਦਾ ਸਮੇਂ ਨਾਲ ਜਨਰੇਸ਼ਨ ਆ, ਜਦੋਂ ਇੱਦਾਂ ਦਾ ਯੂਥ ਆਈ ਜਾਂਦਾ ਹੈ, ਉਹਨਾਂ ਉਹਦਾ ਚੇਂਜਸ ਆਈ ਜਾਂਦੇ ਆ।
ਉਹਦਾ ਚੇਂਜਸ ਚੇਂਜਸ ਆਈ ਜਾਂਦੇ ਹਨਾ, ਟੇਸਟ ਬਦਲ ਗਿਆ।
ਉਹ ਆਪਣੇ ਆਪਣੀ ਜਗ੍ਹਾ 'ਤੇ ਸਹੀ ਹੈ ਜੋ ਅੱਜ ਕੱਲ੍ਹ ਕਰ ਰਿਹਾ।
ਹਾਂ, ਨਹੀਂ ਅੱਜ ਕੱਲ੍ਹ ਜੇ ਹੁਣ ਮਿਊਜ਼ਿਕ ਦੀ ਖਾਰਾ, ਚਲੋ ਮੇਰਾ ਵੀ ਪਿਛੋਕੜ ਜਿਹੜਾ ਮਿਊਜ਼ਿਕ ਨਾਲ ਜੁੜਿਆ ਜੁੜਿਆ ਹੋਇਆ, ਮਿਊਜ਼ਿਕ ਦੀ ਗੱਲ ਕਰੀਏ ਉਹ ਬਦਲ ਗਿਆ, ਗਾਇਕੀ ਬਦਲ ਗਈ ਹੈ, ਗੀਤਕਾਰੀ ਬਦਲ ਗਈ ਹੈ, ਵੀਡੀਓ ਬਣਾਉਣ ਦੇ ਤਰੀਕੇ ਬਦਲ ਗਏ, ਮਤਲਬ ਸਾਰਾ ਹੀ।
ਹਾਂਜੀ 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 ਭਾਜੀ ਬਦਲਣਾ ਹੀ ਸੀ। ਜਿੱਦਾਂ ਹੁਣ ਆਪਾਂ ਜਿਹੜੀ ਆਪਾਂ ਆਪਣੇ ਇਸ ਜਵਾਨੀ ਤੋਂ ਜਾਂ ਇਸ ਅੱਧ ਉਮਰ 'ਚ ਆਉਣ 'ਤੇ ਆਪਾਂ ਤਿੰਨ ਚਾਰ ਸਟੈਪ ਦੇਖ ਲਏ।
ਹੂੰ
ਆਪਾਂ ਮੱਝਾਂ ਨੂੰ ਪਾਣੀ ਵੀ ਪਿਲਾ ਲਿਆ, ਪੱਠੇ ਵੀ ਪਾ ਲਏ, ਹੈ ਨਾ, ਅਤੇ ਦੁੱਧ ਦੁੱਧ ਲੈਣ ਵੀ ਜਾਂਦੇ ਰਹੇ, ਦੇਣ ਵੀ ਜਾਂਦੇ ਰਹੇ।
ਹੂੰ ਹੂੰ ਹਾਂ,
ਅਤੇ ਹੁਣ ਉਹ ਸਾਡੇ ਬੱਚੇ ਨੇ ਇਹ ਚੀਜ਼ਾਂ ਥੋੜ੍ਹੇ ਦੇਖਣੀਆਂ, ਹੈ ਨਾ।
ਹੁਣ ਸਾਡੇ ਬੱਚੇ ਨੇ ਵੀ ਦੁੱਧ ਹੀ ਹੈ, ਉਹ ਦੁੱਧ ਘਰੇ ਦੇ ਕੇ ਜਾਂਦਾ ਤੇ ਉਹੀ ਦੁੱਧ ਦਿੰਦਾ।
ਆਹ ਅਤੇ ਸਾਈਕਲ 'ਤੇ ਆਉਂਦੇ ਜਾਂਦੇ ਰਹੇ, ਫਿਰ ਸਕੂਟਰ, ਕਾਰਾਂ ਸਾਰਾ ਕੁਝ ਚਲਾ ਲਿਆ, ਹੈ ਨਾ।
ਜੀ ਜੀ,
ਅਤੇ ਕਈਆਂ ਨੇ ਜਿੱਦਾਂ ਜੇ ਆਪਣੇ ਤੋਂ ਪਹਿਲਾਂ ਦੇਖੇ, ਜੇ ਸਾਈਕਲ ਤੋਂ ਸਾਈਕਲ 'ਤੇ ਹੀ ਮੁੱਕ ਗਈ, ਹੈ ਨਾ, ਸ਼ੁਰੂ ਤਾਂ, ਹੈ ਨਾ।
ਮੁੱਕ ਗਿਆ, ਸਹੀ ਗੱਲ, ਉਹਨਾਂ ਨੇ ਉਹੀ ਉਹੀ ਉਮਰ ਕੱਢ ਲਈ ਉਹਨਾਂ ਨੇ।
ਆਪਾਂ ਸਾਈਕਲਾਂ ਤੋਂ ਸ਼ੁਰੂ ਹੋ ਕੇ ਕਾਰਾਂ 'ਤੇ ਆ ਗਏ, ਹੈ ਨਾ, ਜਹਾਜ਼ਾਂ 'ਤੇ ਆ ਗਏ।
ਹਾਂ,
ਸੋ ਇੱਦਾਂ ਉਹ ਹੁਣ ਅਡ ਹੋਰ ਐਡਵਾਂਸ ਆ।
ਹੂੰ
ਅਸੀਂ ਕਦੇ ਸੋਚਿਆ ਥੋੜ੍ਹੇ ਸੀ ਵੀ ਇੱਕ ਸਲੇਟ ਜਿਹੀ ਜਿਹੜੀ ਆ 'ਤੇ ਊੜਾ ਐੜਾ ਆਪਾਂ ਲਿਖਦੇ ਸੀ, ਉਹ ਸਲੇਟ ਟੱਚ ਵੀ ਹੋ ਜਾਣੀ ਆ ਕਦੇ, ਹੈ ਨਾ।
ਹੂੰ <laughs> ਸਹੀ ਗੱਲ ਹੈ, ਸਹੀ ਗੱਲ।
ਅਸੀਂ ਉਹਦੇ ਉਹ ਸੋਚਿਆ ਕਦੇ ਵੀ ਨਹੀਂ ਸੋਚਿਆ ਸੀ, ਹੈ ਨਾ, ਹੈ ਨਾ।
ਮਤਲਬ ਸਭ ਤੋਂ ਵੱਡੇ ਜਿਹੜਾ ਚੇਂਜਸ ਅਸੀਂ ਦੇਖੇ।
ਫਿਰ ਫਿਰ ਸਾਰੀ ਦੁਨੀਆ ਉਸ ਸਲੇਟ 'ਤੇ ਹੀ ਆ ਜਾਣੀ, ਹੈ ਨਾ।
ਜੀ ਜੀ ਜੀ,
ਅਤੇ ਉਹ ਸਲੇਟ ਹੁਣ ਜਿਹੜੀ ਅਸੀਂ ਉਹ ਸਲੇਟੀਆਂ ਖਾ ਖੂ ਕੇ ਜਾਂ ਸਿੱਟ ਸੁੱਟ ਕੇ ਲੱਭ ਲੁੱਭ ਕੇ ਲਿਖਦੇ ਹੁੰਦੇ ਸੀ, ਉਹ 'ਤੇ ਦੁਨੀਆ ਲਿਖਣੀ, ਹੈ ਨਾ।
ਹੂੰ ਉਹ ਤੇ ਹੁਣ ਸਾਰੀ ਸਾਰੀ ਦੁਨੀਆ ਦਾ ਡਾਟਾ ਉੱਥੇ ਪਿਆ।
ਅਤੇ ਅੱਜ ਦੁਨੀਆ ਉੱਦਾਂ ਦੀ ਸਲੇਟ ਦੇ ਉੱਤੇ ਦੀਂਹਦੀ ਆ, ਬੋਲਦੀ ਆ ਨਾ।
ਹਾਂ, ਤੇ ਬਾਈ ਚਲੋ ਗਾਈ ਗੀਤਕਾਰੀ ਬੰਨੀ ਫੇਰ ਆਉਣਾ ਤੁਹਾਡੇ, ਤੁਹਾਡੀ ਬਹਿਰ ਕੀ ਹੈ, ਕਿਸ ਤਰ੍ਹਾਂ ਦੀ ਬਹਿਰ ਤੁਸੀਂ ਲਿਖਣੀ ਪਸੰਦ ਕਰਦੇ ਹੋ ਗੀਤਕਾਰੀ ਦੇ ਵਿੱਚ?
ਅਤੇ ਇਹ ਵੱਡੀਆਂ ਚੇਂਜਸ ਆ। ਹਾਂਜੀ, ਕੋਸ਼ਿਸ਼ ਭਾਜੀ ਹਰ ਤਰ੍ਹਾਂ ਦਾ ਕੀਤਾ, ਧਾਰਮਿਕ ਵੀ ਵੈਸੇ ਮੇਰਾ ਬਰਾਬਰ ਦਾ ਧਾਰਮ ਧਾਰਮਿਕ ਵੀ ਆ। ਅਸੀਂ ਜਿੱਦਾਂ ਜਿਹੜੇ ਕਰੀਬੀ ਬੰਦੇ ਜਾਣਦੇ ਆ ਕਿ ਅਸੀਂ ਸਿੱਧ ਜੋਗੀ ਬਾਬਾ ਬਾਲਕ ਨਾਥ ਦੇ ਭਗਤਾਂ ਚੋਂ ਹੀ ਆਉਂਦੇ ਹਾਂ, ਹੈ ਨਾ।
ਜੀ
ਭਗਤ ਸਾਨੂੰ ਅਸੀਂ ਉਹਨਾਂ ਦੇ ਲੜ ਲੱਗੇ ਹਾਂ ਅਤੇ ਉਹਨਾਂ ਦੀਆਂ ਭੇਟਾਂ ਹਰ ਸਾਲ ਕੋਈ ਨਾ ਕੋਈ ਹਾਜ਼ਰੀ ਲਵਾ ਲੈਂਦੇ ਹਾਂ, ਮਹਾਮਾਈ ਦੇ ਕਰ ਲੈਂਦੇ ਹਾਂ, ਗੁਰੂ ਸਾਹਿਬਾਨ ਦੀ ਗਾਥਾ ਗਾ ਲਈ ਦੀ ਆ, ਹੈ ਨਾ, ਲਿਖ ਲਈ ਦੀ ਆ, ਅਤੇ ਕੋਈ ਸ਼ਬਦ ਵੀ ਸਾਲ ਬਾਅਦ ਇੱਕ ਅੱਧਾ ਬਣਾ ਲਈਦਾ।
ਜੀ, ਹੂੰ ਹੂੰ ਹੂੰ
ਸੋ ਸੈਡ ਵੀ ਕੀਤੇ ਆ, ਬੀਟ ਵੀ ਆ, ਰੋਮਾਂਟਿਕ ਵੀ ਆ। ਹੁਣ ਹਾਂਜੀ, ਹੁਣ ਹੁਣ ਜਦੋਂ ਪਿੱਛੇ ਗਜ਼ਲ ਦੀ ਗੱਲ ਚੱਲਦੀ ਤਾਂ ਆਪਾਂ ਕਦੇ ਲਿਖੀ ਨਹੀਂ ਸੀ ਗਜ਼ਲ।
ਹਰ ਇੱਕ ਤਰ੍ਹਾਂ ਦੇ। ਜੀ,
ਅਤੇ ਜਦੋਂ ਫਿਰ ਗਜ਼ਲ ਚੱਲੀ ਆ ਤਾਂ ਸੰਗਤਾਰ ਭਾਜੀ ਕਹਿੰਦੇ ਵੀ ਤੂੰ ਪਹਿਲਾਂ ਸੁਣ ਲਾ ਗਜ਼ਲਾਂ, ਕਿਉਂਕਿ ਐਡੇ ਵੱਡੇ ਆਰਟਿਸਟ ਨੂੰ ਜਦੋਂ ਕੋਈ ਚੀਜ਼ ਸੁਣਾਉਣੀ ਹੁੰਦੀ, ਕਿਉਂਕਿ ਥੋਟ ਵੀ ਮੈਚ ਨਹੀਂ ਕਰਨਾ ਚਾਹੀਦਾ, ਬੋਲ ਤਾਂ ਬਹੁਤ ਦੂਰ ਦੀ ਗੱਲ ਹੋ ਜਾਂਦੀ ਨਾ।
ਹਾਂ, ਬਿਲਕੁਲ,
ਅਤੇ ਅਗਲੇ ਨੇ ਉਹਦੇ ਮਾੜਾ ਜਿਹਾ ਅਗਲੇ ਨੇ ਕਹਿਣਾ ਹੁੰਦਾ, ਨਹੀਂ ਯਾਰ ਮੈਂ ਇੱਦਾਂ ਦਾ ਗਾ ਚੁੱਕਾ ਪਹਿਲਾਂ।
ਹੂੰ
ਤਾਂ ਅਸੀਂ ਬਾਈ ਮੈਂ ਅੱਸੀ ਨੱਬੇ ਗਜ਼ਲਾਂ ਹੀ ਸੁਣ ਮਾਰੀਆਂ, ਹੈ ਨਾ।
ਜੀ,
ਤੇ ਉਹ ਫਿਰ ਦੋ ਬਣਾਈਆਂ ਗਜ਼ਲਾਂ, ਹਾਂਜੀ, ਤੇ ਦੋ ਬਣਾਈਆਂ ਤੇ ਫਿਰ ਅਸੀਂ ਉਹਨਾਂ ਚੋਂ ਜਿਹੜੀ ਫਿਰ ਵਧੀਆ ਸਾਨੂੰ ਲੱਗੀ, ਅਸੀਂ ਉਹਨਾਂ ਨੂੰ ਭੇਜੀ।
ਹਾਂ। ਅ, ਜਿਹੜੇ Gulam Ali ਸਾਹਿਬ ਨਾਲ ਮਿਲਣ ਦਾ ਸਬੱਬ ਹੈ, ਇਹ ਵਾਇਆ ਅ, ਸੰਗਤਾਰ ਹੋਇਆ ਜਾਂ ਕਿਸ ਤਰ੍ਹਾਂ?
ਹਾਂਜੀ, ਗੱਲ ਤਾਂ ਅਸੀਂ ਇਕੱਠਿਆਂ ਨੇ ਵੀ ਕੀਤੀ ਸੀ ਇੱਕ ਦੋ ਵਾਰ, ਪਰ ਸਾਡੇ ਸੀਗੇ ਜਿੱਦਾਂ ਹੁਣ ਪਾਕਿਸਤਾਨ 'ਚ ਬਹੁਤ ਸਾਰੇ ਆਰਟਿਸਟਾਂ ਨਾਲ ਕੰਮ ਕਰ ਚੁੱਕੇ ਹਾਂ, ਕੋਈ ਨਾ ਕੋਈ ਅੱਗਿਓਂ ਰਾਬਤੇ 'ਚ ਮਿਲਦਾ ਹੈ ਨਾ, ਮਿਲਦਾ ਰਹਿੰਦਾ।
ਜੀ। ਹੂੰ।
ਸਰਦਾਰ ਭਾਈ ਹੁਣੀ ਤਾਂ ਉਹਨਾਂ ਨੂੰ ਪਹਿਲਾਂ ਤੋਂ ਜਾਣਦੇ ਆ Gulam Ali ਸਾਹਿਬ ਨੂੰ, ਪਰ ਅਸੀਂ ਫਿਰ ਜਦੋਂ ਉਹਨਾਂ ਨਾਲ, ਕਿਉਂਕਿ ਉਹ ਗਾ ਨਹੀਂ ਸੀ ਰਹੇ ਹੁਣ ਇਸ ਟਾਈਮ ਹੈ ਨਾ, ਕਲਾਮ ਕਰ ਨਹੀਂ ਰਹੇ।
ਹੂੰ। ਜੀ ਹਾਂ। ਜੀ।
ਤੇ ਮੈਂ ਹੁਣ ਜਦੋਂ ਪਾਕਿਸਤਾਨ ਗਿਆ, ਮੈਂ ਪੁੱਛਿਆ ਸੀ, ਮੈਂ ਕਿਹਾ ਅੱਬਾ ਜੀ ਤੁਸੀਂ ਇੰਨਾ ਚਿਰ ਗਾਇਆ ਨਹੀਂ, ਸੋਲਾਂ ਸਤਾਰਾਂ ਸਾਲ ਹੋ ਗਏ, ਕੋਈ ਸਟੂਡੀਓ ਹੋ ਗਏ। ਕਹਿੰਦੇ ਜੀ ਜਿਹੜੇ ਮੇਰੇ ਲਿਖਦੇ ਹੁੰਦੇ ਸੀ ਉਹ ਤਾਂ ਅੱਲਾ ਨੂੰ ਪਿਆਰੇ ਹੋ ਗਏ, ਕਿਉਂਕਿ ਉਸ ਹਿਸਾਬ ਦੇ ਸ਼ਾਇਰ, ਤੇ ਉਹਨਾਂ ਨੂੰ ਫਿਰ ਲੱਗਦਾ ਨਹੀਂ ਸੀ ਵੀ ਹੁਣ ਕੋਈ ਕੋਈ ਇੱਦਾਂ ਦੀ ਚੀਜ਼ ਲਿਆਊਗਾ ਜਾਂ ਕਿੱਦਾਂ ਕਰੂਗਾ, ਹੈ ਨਾ।
ਪਿਆਰ। ਹਾਂ। ਜਾਂ ਮਤਲਬ ਉਹਨਾਂ ਨੂੰ ਆਪਦੇ ਪੱਧਰ ਦਾ ਜਿਹੜਾ ਅ, ਗੀਤਕਾਰ ਜਾਂ ਕਹਿ ਲਓ ਸ਼ਬਦ ਨਹੀਂ ਮਿਲ ਰਹੇ ਸੀ।
ਹਾਂਜੀ, ਉਹ ਹਾਂਜੀ ਹਾਂਜੀ, ਸ਼ਬਦ ਨਹੀਂ ਸੀ ਮਿਲ ਰਿਹਾ, ਹਾਂਜੀ।
ਹਾਂ।
ਤੇ ਫਿਰ ਫਿਰ ਮੈਨੂੰ ਇੱਕ ਹੋਰ ਵੱਡੀ ਗੱਲ ਉਹਨਾਂ ਨੇ ਦੱਸੀ ਸੀ ਕਿ ਕਹਿੰਦੇ ਵੀ ਤੂੰ ਚੜ੍ਹਦੇ ਪੰਜਾਬ ਤੋਂ ਦੂਸਰਾ ਸ਼ਾਇਰ ਆ ਜਿਹਨੂੰ ਮੈਂ ਗਾਉਣ ਲੱਗਾ, ਤੇ ਪਹਿਲਾਂ ਸ਼ਿਵ ਕੁਮਾਰ ਬਟਾਲਵੀ ਨੂੰ ਉਹਨਾਂ ਨੇ ਗਾਇਆ ਸੀ।
ਉਹ ਅੱਛਾ। ਅੱਛਾ, ਸ਼ਿਵ ਤੋਂ ਬਾਅਦ ਤੁਹਾਨੂੰ ਗਾਇਆ, ਕਿਆ ਬਾਤ ਹੈ ਜੀ।
ਹਾਂਜੀ, ਤੁਹਾਨੂੰ ਗਾਇਆ, ਹਾਂਜੀ, ਚੜ੍ਹਦੇ ਪੰਜਾਬ ਤੋਂ।
ਵਾਕਈ ਇਹ ਤਾਂ ਸਾਡੇ ਵਾਸਤੇ ਵੀ ਮਾਣ ਵਾਲੀ ਗੱਲ ਹੈ, ਸਾਰੇ ਪੰਜਾਬੀਆਂ ਵਾਸਤੇ ਮਾਣ ਵਾਲੀ ਗੱਲ ਹੈ, ਕਿਉਂਕਿ ਅ, ਇਸ ਤਰ੍ਹਾਂ ਅ, ਜਿਹੜੇ ਐਡੇ ਵੱਡੇ ਰੁਤਬੇ ਤੇ ਗਾਇਕ, ਜਿਹੜੇ ਗਜ਼ਲ ਗਾਇਕ ਨੇ, ਉਹਨਾਂ ਵੱਲੋਂ ਇਹ ਸ਼ਬਦ ਕਹਿਣੇ ਮੈਨੂੰ ਲੱਗਦਾ ਸਾਰਿਆਂ ਵਾਸਤੇ ਮਾਣ ਵਾਲੀ ਗੱਲ ਹੈ।
ਹਾਂਜੀ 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 ਹਾਂਜੀ।
ਅ, ਦੂਜਾ ਮੈਂ ਪੁੱਛਣਾ ਚਾਹੂੰਗਾ ਕਿ ਅ, ਸਾਈਂ ਜੀ ਨਾਲ ਤੁਹਾਡਾ ਮੇਲ ਕਿਵੇਂ ਹੁੰਦਾ, ਸਾਈਂ ਜੀ ਨਾਲ ਤੁਸੀਂ ਕਿਸ ਤਰ੍ਹਾਂ ਜੁੜਦੇ ਹੋ?
ਸਾਈਂ ਜੀ ਨਾਲ ਤਾਂ ਹੁਣ ਉਹ ਮੈਨੂੰ ਬੇਟਾ ਹੀ ਕਹਿੰਦੇ ਆ, ਉਹਨਾਂ ਦੇ ਜਿੱਦਾਂ ਦੋ ਬੇਟੇ ਆ ਤੇ ਉਹ ਮੈਨੂੰ ਤੀਸਰਾ ਵੀ ਕਹਿ ਦਿੰਦੇ ਆ।
ਜੀ।
ਵੈਸੇ ਮੇਰੇ ਸਾਰੇ ਸੱਜਣ ਮਿੱਤਰਾਂ ਨੂੰ ਪਤਾ ਕਿ ਸਾਈਂ ਹੁਣੀ ਬਹੁਤ ਕਰੀਬੀ ਨੇ।
ਹੂੰ। ਜੀ।
ਉਹ ਤਾਂ ਜੇ ਹੁਣ ਹਫ਼ਤਾ ਦਸ ਦਿਨ ਲੰਘ ਜਾਣ ਵੀਡੀਓ ਕਾਲ ਨਾ ਕਰਨ ਤਾਂ ਨਿਆਣਿਆਂ ਨੂੰ ਕਹਿਣ ਲੱਗ ਪੈਂਦੇ ਵੀਡੀਓ ਕਾਲ ਲਾਓ, ਮੁੰਡੇ ਦਾ ਫੋਨ ਨਹੀਂ ਆਇਆ।
ਹੂੰ।
ਤੇ ਹੁਣ ਇੱਦਾਂ ਦਾ ਥੋੜ੍ਹਾ ਜਿਹਾ ਬਣ ਗਿਆ।
ਉਹ ਅੱਛਾ।
ਪਰ ਜਦੋਂ ਕੰਮ ਕਰਨ ਲਈ ਅਸੀਂ ਇੱਕ ਫਰੂਕ ਸਟੂਡੀਓ ਆ ਪਾਕਿਸਤਾਨ ਦੇ ਵਿੱਚ ਲਾਹੌਰ 'ਚ ਬਹੁਤ ਪੁਰਾਣਾ, ਉੱਥੇ ਨੂਰ ਜਹਾਂ ਸਾਹਿਬ, ਮਹਿੰਦੀ ਹਸਨ ਜੀ ਨੇ, ਨੂਰ ਜਹਾਂ ਜੀ ਨੇ, ਫਿਰ ਨੁਸਰਤ ਸਾਹਿਬ ਉਹਨਾਂ ਨੇ, ਇਹਨਾਂ ਸਾਰਿਆਂ ਨੇ ਉੱਥੇ ਵੋਕਲਾਂ ਕੀਤੀਆਂ।
ਜੀ। ਜੀ।
ਅਸੀਂ ਸਭ ਤੋਂ ਪਹਿਲਾਂ ਉਹਨਾਂ ਦੇ ਰਾਬਤੇ 'ਚ ਗਏ ਸੀਗੇ ਤੇ ਉਹਨਾਂ ਨੇ ਫਿਰ ਸਾਈਂ ਹੋਣਾਂ ਨਾਲ ਕੀਤੀ ਸੀ ਵੀ ਅਸੀਂ ਇੱਕ ਬਾਬੇ ਨਾਨਕ ਦਾ ਕਲਾਮ ਕਰਨਾ, ਤੇ ਉਹ ਅਸੀਂ ਉਹਦਾ ਮਿਊਜ਼ਿਕ ਕੀਤਾ ਸੀ, ਕੰਪੋਜ਼ ਕੀਤਾ, ਸਾਡੇ ਬਹੁਤ ਰਿਸਪੈਕਟਡ ਨੇ ਅਸ਼ੋਕ ਸ਼ਰਮਾ ਜੀ, ਉਹਨਾਂ ਵੱਲੋਂ ਤਿਆਰ ਕੀਤੀ ਸੀ ਉਹਦੀ ਕੰਪੋਜੀਸ਼ਨ ਮਿਊਜ਼ਿਕ।
ਜੀ। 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 ਜੀ।
ਤੇ ਫਿਰ ਅਸੀਂ ਉਹਨਾਂ ਮੂਹਰੇ ਇੱਦਾਂ ਸੀਗਾ ਕਿ ਮਨ ਦੀ ਇੱਕ ਤਮੰਨਾ ਸੀਗੀ ਵੀ Sain Zahoor ਹੋਣੀ ਇੱਕ ਜਿਹੜੇ ਫਕੀਰ ਗਵੱਈਏ ਨੇ, ਇਹ ਵੀ ਸਦੀਆਂ 'ਚ ਇੱਕ ਵਾਰ ਹੀ ਆਉਂਦੇ ਆ, ਕੋਈ ਬਾਰ-ਬਾਰ ਨਹੀਂ ਆਉਂਦੇ, ਹੈ ਨਾ।
ਜੀ। ਬਿਲਕੁਲ ਬਿਲਕੁਲ।
ਤੇ ਉਹਨਾਂ ਨੇ ਵਾਰਿਸ ਸ਼ਾਹ ਨੂੰ, ਬਾਬਾ ਬੁੱਲੇ ਸ਼ਾਹ ਨੂੰ, ਬਾਬਾ ਫਰੀਦ ਨੂੰ ਬਹੁਤ ਗਾਇਆ ਸੀ, ਤੇ ਮੇਰੀ ਤਾਂ ਆਪਣੀ ਤਮੰਨਾ ਸੀ ਕਿ ਬਾਬੇ ਨਾਨਕ ਨੂੰ ਵੀ ਇਹ ਗਾ ਜਾਣ।
ਜੀ। ਹਾਂ।
ਤੇ ਫਿਰ ਇਸ ਕਰਕੇ ਅਸੀਂ ਇੱਕ ਮਹਿਮਾ ਬਾਬੇ ਬਾਬੇ ਨਾਨਕ ਦੀ ਬਣਾਈ ਸੀ ਤੇ ਉਹਨਾਂ ਕੋਲੋਂ ਫਿਰ ਅਸੀਂ ਉਹ ਬਣਵਾਈ ਸੀ।
ਹੂੰ।
ਤੇ ਉਹ ਉਹ ਸੀ। ਉਹ ਤੋਂ ਬਾਅਦ ਫਿਰ ਉਹਨਾਂ ਨਾਲ ਜਦੋਂ ਗੱਲਾਂ ਬਾਤਾਂ ਹੁੰਦੀਆਂ ਗਈਆਂ, ਕਹਿੰਦੇ ਵੀ ਜਿੱਦਾਂ ਕਿ ਜੋ ਦਿਲ ਸਾਫ਼ ਹੋਵੇ ਤੁਹਾਡਾ ਜਾਂ ਤੁਸੀਂ ਹੈ ਨਾ, ਨੇੜਤਾ ਵੱਧ ਜਾਂਦੀ, ਵੀ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਕਿਸੇ ਨੂੰ ਇਹ ਫੇਸ ਟੂ ਫੇਸ ਮਿਲੋ, ਜਿਹੜਾ ਪਿਆਰ ਤਾਂ ਉਹੀ ਹੁੰਦਾ ਜਿਹੜਾ ਬਿਨਾਂ ਦੇਖੇ ਵੀ ਹੋ ਜਾਏ ਨਾ।
ਉਹ ਨੇੜਤਾ ਵੱਧਦੀ ਜਾਂਦੀ। ਜੀ।
ਤੇ ਉਹਨਾਂ ਨੂੰ ਫਿਰ ਪਿਆਰ ਉਹ ਬਿਨਾਂ ਦੇਖੇ ਹੀ ਹੋ ਗਿਆ ਸੀ।
ਬਿਲਕੁਲ ਬਿਲਕੁਲ। ਹਾਂ, ਤੇ ਤੁਹਾਡੇ ਜੇ ਆਪਾਂ ਅ, ਗੀਤਾਂ ਵਿੱਚੋਂ ਗੱਲ ਕਰੀਏ ਹਨਾ, ਵੀ ਤੁਹਾਡੇ ਜਿਹੜੇ ਹੁਣ ਤੱਕ ਲਿਖੇ ਹੋਏ ਗੀਤ ਆ, ਤੁਹਾਨੂੰ ਉਹਨਾਂ ਦੇ ਵਿੱਚੋਂ ਕਿਹੜਾ ਜਿਹੜਾ ਸਭ ਤੋਂ ਦਿਲ ਦੇ ਕਰੀਬ ਨੇੜੇ ਲੱਗਦਾ ਵੀ ਜਿਹੜੇ ਆਹ ਜਿਹੜੀ ਲਿਖਤ ਮੈਂ ਇਸ ਤੋਂ ਅੱਗੇ ਹੈ ਜਿਹੜਾ ਮੈਂ ਨਹੀਂ ਲਿਖ ਸਕਦਾ, ਜਾਂ ਕੋਈ ਲਹਿ ਇਸ ਤਰ੍ਹਾਂ ਦੀ?
ਤੇ ਹਾਂਜੀ ਵੈਸੇ ਤਾਂ ਜਦੋਂ ਜਦੋਂ ਨਸ ਨਸੀਬੋ ਲਾਲ ਜੀ ਨਾਲ ਗਾਣਾ ਕੀਤਾ ਸੀ ਅਤੇ ਉਹਨਾਂ ਨੂੰ ਤਾਂ ਨਹੀਂ ਸੀ ਕਦੇ ਦੇਖਿਆ, ਪਰ ਉਹਨਾਂ ਦੇ ਆਪਣੇ ਇੱਕ ਦੁਆਬੇ 'ਚ ਹੁੰਦਾ ਨਾ, ਉਹ ਆਪਣੇ ਗਾਉਂਦੇ ਆ ਕੈਸਟਾਂ ਵਾਲੇ, ਉਹ ਲਾ ਦਿੰਦੇ ਆ ਅਤੇ ਉਹ ਡਾਂਸ ਕਰਦੇ ਆ ਮੂਹਰੇ।
ਜੀ,
ਉਦੋਂ ਦਰੀਆਂ 'ਤੇ ਬਹਿ ਕੇ ਨਸੀਬੋ ਦੇ ਗਾਣੇ ਚੱਲਦੇ ਹੁੰਦੇ ਸੀ ਅਤੇ ਉਹ ਨੱਚਦੇ ਹੁੰਦੇ ਸੀ, ਹੈ ਨਾ।
ਜੀ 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 ਜੀ।
ਅਤੇ ਉਹ ਵੀ ਵੱਡੀ ਗੱਲ ਸੀ ਜਦੋਂ ਨਸੀਬੋ ਨੇ ਗਾ ਲਿਆ ਜੀ, ਵੀ ਬਹੁਤ ਵੱਡੀ ਗੱਲ ਆ ਵੀ ਐਂਡ ਹੀ ਆ, ਹੈ ਨਾ।
ਮਤਲਬ ਤੁਹਾਨੂੰ ਲੱਗਦਾ ਸੀ ਵੀ ਆ।
ਅਤੇ ਫਿਰ ਜਦੋਂ Sain Zahoor ਨੇ ਗਾਇਆ ਉਦੋਂ ਵੀ ਇੱਦਾਂ ਲੱਗਾ, ਸ਼ੌਕਤ ਸਾਹਿਬ ਨੇ ਗਾ ਲਿਆ ਅਤੇ ਫਿਰ ਮੁਰਾਤਬ ਅਲੀ ਸਾਹਿਬ ਨੇ ਗਾ ਲਿਆ, ਕਿਉਂਕਿ ਠੋਸ ਗਵੱਈਏ ਨੇ।
ਹਾਂ ਜੀ,
ਪਰ ਹੁਣ ਇਹ ਸਦੀ ਜਿਹੜੇ Gulam Ali ਸਾਹਿਬ ਨੇ ਗਾਇਆ, ਇਹ ਮੈਨੂੰ ਲੱਗਦਾ ਕਿ ਵੱਡੀ ਗੱਲ, ਬਹੁਤ ਵੱਡੀ ਗੱਲ ਆ, ਕਿਉਂਕਿ ਇਹ ਇਹ ਰੱਬ ਦੇ ਬਣਾਏ ਉਹ ਗਵੱਈਏ ਆ, ਇਹ ਆਪ ਸਿੱਖ ਕੇ ਨਹੀਂ ਬਣਦੇ, ਇਹ ਉਹਦੇ ਅੱਲਾਹ ਤਾਲਾ ਦੇ ਭੇਜੇ ਗਵੱਈਏ ਆ ਨਾ।
ਤੁਹਾਡੀ ਬਹੁਤ ਵੱਡੀ ਗੱਲ ਹੋ ਜਾਣੀ ਹੈ। ਹੂੰ ਹੂੰ
ਅਤੇ ਜੇ ਉਹ ਇਹ ਗਵੱਈਏ ਗਾ ਦੇਣ ਤਾਂ ਫਿਰ ਮੈਂ ਚਾਹੁੰਦਾ ਵੀ ਭਾਵੇਂ ਲੱਖਾਂ ਲੋਕ ਮੈਨੂੰ ਨਾ ਵੀ ਜਾਣਦੇ ਹੋਣ, ਪਰ ਅੰਦਰ ਖੁਸ਼ੀ ਬਹੁਤ ਆ।
<laughs>
ਹਾਂਜੀ।
ਹਾਂ। ਤੇ ਅ, ਬਿੰਦਰ, ਇੱਕ ਅ, ਜਿਹੜੀ ਤੁਹਾਡੇ ਨਾਲ ਖਾਸ ਮੈਂ ਗੱਲ ਕਰਨੀ ਚਾਹੂੰਗਾ ਕਿ ਅ, ਪਾਕਿਸਤਾਨ ਦੇ ਗਾਇਕਾਂ ਨਾਲ ਜਾਂ ਉੱਥੋਂ ਦੇ ਗਵੱਈਆਂ ਨਾਲ ਇੱਕ ਖਾਸਾ ਲਗਾਅ ਹੋਣ ਦਾ ਕੋਈ ਕਾਰਨ?
ਨਹੀਂ ਭਾਜੀ, ਦੇਖੋ ਜਦੋਂ ਕੋਈ ਲਿਖਦਾ ਉਹ ਜ਼ੁਬਾਨ ਲਈ ਲਿਖਦਾ ਨਾ, ਜ਼ੁਬਾਨ ਜਿਹੜੀ ਅਸੀਂ ਪੜ੍ਹੀ ਆ ਜਾਂ ਲਿਖੀ ਆ ਉਹ ਜ਼ੁਬਾਨ ਲਈ ਲਿਖਦੇ।
ਜੀ। ਹੂੰ
ਹੁਣ ਉਹ ਸਾਰੇ ਇੱਥੇ ਅਸੀਂ ਕੈਨੇਡਾ ਸਾਰੇ ਇੱਥੇ ਤੁਹਾਨੂੰ ਪਤਾ ਹੀ ਆ ਜਿਹੜੀ ਸਾਡੀ ਜ਼ੁਬਾਨ ਬੋਲਦੇ, ਹੋਰ ਵੀ ਇੱਕ ਦੋ ਕੰਟਰੀਆਂ ਜਿੱਦਾਂ ਫਿਜੀ ਹੋ ਗਈ, ਉਹ ਹਿੰਦੀ ਬੋਲਦੇ ਆ, ਸਾਨੂੰ ਸਮਝ ਆਉਂਦੀ, ਉਹਨਾਂ ਨੂੰ ਸਾਡੀ ਸਮਝ ਆਉਂਦੀ।
ਅ, ਅ, ਹਾਂ ਜੀ ਜੀ
ਪਾਕਿਸਤਾਨ ਹੋ ਗਿਆ, ਸਾਨੂੰ ਸਾਡੀ ਸਮਝ ਆਉਂਦੀ, ਉਹਨਾਂ ਨੂੰ ਸਾਡੀ ਸਮਝ ਆਉਂਦੀ ਹੈ ਨਾ।
ਜੀ ਜੀ ਬਿਲਕੁਲ
ਅਫਗਾਨਿਸਤਾਨ ਵੀ ਥੋੜ੍ਹੀ ਉਰਦੂ ਪੰਜਾਬੀ ਸਾਡੇ ਨਾਲ ਮੈਚ ਕਰ, ਹੈ ਨਾ।
ਮੈਚ ਕਰਦੀ ਹੈ।
ਉਹ ਕੰਮ ਦੇ ਇੱਥੇ ਜਿਨ੍ਹਾਂ ਜਿਨ੍ਹਾਂ ਨੂੰ ਤੁਹਾਡੀ ਭਾਸ਼ਾ ਸਮਝ ਆਉਂਦੀ ਆ ਤੇ ਤੁਹਾਡਾ ਉਹਨਾਂ ਨਾਲ ਕੰਮ ਕਰਨਾ ਸੌਖਾ ਹੋ ਜਾਂਦਾ ਥੋੜ੍ਹਾ ਜਿਹਾ।
ਹੂੰ ਹੂੰ
ਅਤੇ ਜਦੋਂ ਇਹਨਾਂ ਦੀਆਂ ਕੰਟਰੀਆਂ ਸੀਗੀਆਂ ਉਦੋਂ ਸਾਨੂੰ ਇੱਦਾਂ ਦਾ ਕੋਈ ਹੈ ਹੀ ਨਹੀਂ ਵੀ ਨਾਲੇ ਸ਼ਾਇਰ ਦਾ ਜਾਂ ਗਾਉਣ ਵਾਲੇ ਦਾ ਕੋਈ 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 ਮਜ਼ਹਬ ਨਹੀਂ, ਕੋਈ ਬਾਰਡਰ ਨਹੀਂ ਹੁੰਦਾ, ਹੈ ਨਾ।
ਕੋਈ ਮਜ਼ਹਬ ਜਾਂ ਉਹਦਾ ਕੋਈ ਕੋਈ ਮੁਲਕ ਨਹੀਂ ਹੈਗਾ ਉਹਦਾ। ਹਾਂ।
ਅਤੇ ਹੁਣ ਸ਼ੌਕਤ ਅਲੀ ਸਾਹਿਬ ਨੇ ਲੋਕ ਲੋਕ ਗਾਇਕ ਬਣੇ ਆ ਲਾਹੌਰ ਤੋਂ, ਛੱਲਾ ਕਿੱਡਾ ਵੱਡਾ ਉਹਨਾਂ ਦੇ ਭਰਾ ਦਾ ਲਿਖਿਆ, ਹੈ ਨਾ, ਛੱਲਾ ਨੌ ਨੌ ਕੇਵੇ, ਕਿੱਡਾ ਵੱਡਾ ਕਲਾਮ ਬਣਿਆ।
ਹੂੰ ਹੂੰ ਹੂੰ
ਫਿਰ ਬਹੁਤ ਸਾਰੇ ਉਹਨਾਂ ਦੇ ਕਲਾਮਾਂ 'ਚੋਂ ਕਲਾਮ ਕਿੰਨੇ ਨਿਕਲੇ ਹੋਆ, ਕਿੰਨੀਆਂ ਕੰਪੀਟੀਸ਼ਨਾਂ 'ਚੋਂ ਸਾਡੇ ਪੰਜਾਬੀ ਗਾਣੇ ਬਣੇ ਆ।
ਜੀ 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 ਜੀ। ਅੱਛਾ, ਇੱਕ ਇੱਕ ਹੋਰ ਮੇਰੇ ਨਾ ਗੱਲ ਦਿਮਾਗ 'ਚ ਤੁਹਾਡੇ ਜਿਹਦੇ ਅ, ਗੱਲਾਂ ਕਰਦੇ ਜਵਾਬ ਦਿੰਦੇ ਹੋਏ ਚੀਜ਼ਾਂ ਸਵਾਲ ਪੈਦਾ ਹੋ ਰਹੇ ਆ।
ਹਾਂਜੀ
ਜਿਵੇਂ ਅੱਜ ਦੇ ਟਾਈਮ ਦੀ ਗੱਲ ਕਰੀਏ ਤਾਂ ਅੱਜ ਦਲਜੀਤ ਨਾਲ ਬਹੁਤ ਵੱਡੀ ਕੰਟਰੋਵਰਸੀ ਹੋ ਰਹੀ ਹੈ ਉਸ ਦੀ ਫਿਲਮ ਨੂੰ ਲੈ ਕੇ। ਸਿਰਫ ਕਾਰਨ ਕੀ ਮੰਨਿਆ ਜਾ ਰਿਹਾ ਕਿ ਉਸ ਦੀ ਫਿਲਮ ਦੇ ਵਿੱਚ ਇੱਕ ਪਾਕਿਸਤਾਨੀ ਹੀਰੋਇਨ ਹੈ, ਉਹਨੇ ਕੰਮ ਕੀਤਾ।
ਹਾਂਜੀ।
ਹਾਲਾਂਕਿ ਉਹ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੀ ਉਹ ਹੀਰੋਇਨ ਨੇ ਕੰਮ ਕੀਤਾ ਉਹ ਇਸ ਜੰਗ ਦੇ ਮਾਹੌਲ ਬਣਨ ਤੋਂ ਪਹਿਲਾਂ ਦੀ ਜਿਹੜੀ ਕਾਸਟਿੰਗ ਹੋਈ ਹੈ। ਮਤਲਬ ਇਦਾਂ ਦੀ ਫਿਰਕਾ ਪ੍ਰਸਤੀ ਦੀਆਂ ਜਿਹੜੀਆਂ ਗੱਲਾਂ ਜਾਂ ਚੀਜ਼ਾਂ।
ਸਾਡਾ ਖੁਦ ਆ ਭਾਜੀ, ਅਸੀਂ ਇੱਕ ਗੀਤ ਤਿਆਰ ਕੀਤਾ, ਆਰਫ ਲੋਹਾਰ ਸਾਹਿਬ ਨੇ ਪਾਕਿਸਤਾਨ ਤੋਂ ਗਾਇਆ ਅਤੇ ਇੰਡੀਆ ਦੇ ਵਿੱਚ ਰਣਜੀਤ ਰਾਣਾ ਜੀ ਨੇ ਡਿਊਟ ਕੀਤਾ।
ਜੀ
ਅਸੀਂ ਉਸ ਗਾਣੇ ਨੂੰ ਸਾਢੇ ਕੁ ਚਾਰ ਸਾਲ ਹੋ ਗਏ ਸਾਨੂੰ ਗੀਤ ਬਣਾਏ ਨੂੰ, ਉਹਦੇ ਉੱਤੇ ਮੰਨ ਲਓ ਕੰਮ ਹੀ ਚੱਲ ਰਿਹਾ।
ਜੀ। ਹੂੰ
ਜੇ ਹੁਣ ਸਾਢੇ ਚਾਰ ਸਾਲ ਪੁਰਾਣੇ ਕੰਮ ਨੂੰ ਅਸੀਂ ਅੱਜ ਦੇ ਜਾਂ ਅੱਜ ਰਿਲੀਜ਼ ਕਰਦੇ ਹਾਂ ਅਤੇ।
ਅੱਜ ਰਿਲੀਜ਼। ਹਾਂ
ਅਸੀਂ ਤਾਂ ਸੋਚਿਆ ਵੀ ਨਹੀਂ ਸੀ ਉਦੋਂ ਕਦੇ ਵੀ ਇੱਦਾਂ ਵੀ ਹੋਊਗਾ, ਹੈ ਨਾ।
ਮਾਹੌਲ ਏਦਾਂ ਬਣੂ, ਹਾਂ।
ਜਿਹੜਾ ਅਸੀਂ ਉਸ ਵੇਲੇ ਪੈਸਾ ਇਨਵੈਸਟ ਕੀਤਾ ਉਸ ਗੀਤ ਦੇ ਉੱਤੇ, ਅਤੇ ਉਹ ਕ- ਅੱਜ ਨਾ ਤਾਂ ਕੱਲ੍ਹ ਕਦੋਂ ਵੀ ਕੋਈ ਕੰਪਨੀ ਰਿਲੀਜ਼ ਕਰੂਗੀ, ਅਸੀਂ ਤਾਂ ਉਹ ਵਾਪਸ ਕਰਨਾ ਹੀ ਆ ਨਾ।
ਹੂੰ ਹੂੰ
ਇੱਦਾਂ ਹੀ ਉਹ ਵੱਡੇ ਪ੍ਰੋਜੈਕਟ ਫਿਲਮਾਂ ਦੇ ਆ ਕਿ ਜਦੋਂ ਪ੍ਰੋਡਿਊਸਰ ਕੋਈ ਪੈਸਾ ਖਰਚਦਾ ਅਤੇ ਉਹ ਇਸ ਉਹਨੂੰ ਜੇ ਕਿਤੇ ਪਤਾ ਹੋਵੇ ਵੀ ਇੱਦਾਂ ਹੋ ਜਾਣੀ ਆ, ਤਾਂ ਕੌਣ ਭਾਈ ਸਾਰੇ ਬਾਣੀਏ ਆ ਇਸ ਇੰਡਸਟਰੀ 'ਚ, ਕੋਈ ਰੁਪਈਆ ਨਹੀਂ ਖਰਚੂਗਾ ਨਾ।
ਜੀ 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 ਹਾਂ। ਹੂੰ ਹੂੰ <laughs> ਜੀ ਜੀ
ਸੋ ਕਿਉਂਕਿ ਅਗਲੇ ਨੇ ਸੌ ਲਾਉਣਾ, ਹਜ਼ਾਰ ਬਣਾਉਣਾ, ਹੈ ਨਾ।
ਬਣਾਉਣਾ, ਬਿਲਕੁਲ।
ਅਤੇ ਉਹ ਫਿਰ ਅਸੀਂ ਉਹ ਚੀਜ਼ਾਂ ਦਾ ਵੀ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦਾ ਇਸ ਚੀਜ਼ 'ਚ ਕੋਈ ਹੈ।
ਨਹੀਂ, ਇਹ ਕਿਤੇ ਨਾ ਕਿਤੇ ਮੈਂ ਥੋੜ੍ਹਾ ਜਿਹਾ ਇਹ ਵੀ ਮਹਿਸੂਸ ਕਰਦੇ ਹਾਂ ਵੀ ਸ਼ਾਇਦ ਦਲਜੀਤ ਦਾ ਜਿਹੜਾ ਕੱਦ ਹੈ ਵੱਧ ਰਿਹਾ, ਖਾਸ ਕਰਕੇ ਕੈਨੇਡਾ ਦੀ ਯੂਨੀਵਰਸਿਟੀ ਵੱਲੋਂ ਇੱਕ ਜਿਹੜਾ ਹੁਣੇ ਅਨਾਉਂਸ ਕੀਤਾ ਗਿਆ ਕਿ ਉਸ ਦੀ ਲਾਈਫ ਦੇ ਉੱਪਰ ਜਿਹੜੀ ਪੜ੍ਹਾਈ ਹੈ ਜਿਹੜੀ ਉਹ ਕਰਾਈ ਜਾਣੀ ਹੈ।
ਹਾਂਜੀ, ਟੋਰਾਂਟੋ ਤੋਂ, ਹਾਂਜੀ ਹਾਂਜੀ। ਬਹੁਤ ਵੱਡੀ ਗੱਲ ਆ ਜੀ, ਕੋਈ ਦਸਤਾਰ ਨੂੰ ਲੈ ਕੇ ਇਸ ਲੈਵਲ 'ਤੇ ਜਾ ਰਿਹਾ ਤਾਂ ਵੈਸੇ ਹਰ ਬੰਦੇ ਦਾ ਆਪਣਾ ਨਜ਼ਰੀਆ।
ਹੂੰ
ਮੇਰੇ ਤਾਂ ਚਲੋ ਸਰਕਲ 'ਚ ਵੀ ਜੇ ਕੋਈ ਆਪਣੇ ਯਾਰ ਦੋਸਤ ਆ, ਜਦੋਂ ਕੋਈ ਉਹ ਅੱਗੇ ਨਾਮ ਕੱਢਦੇ ਆ ਜਾਂ ਪੜ੍ਹਦੇ ਆ ਜਾਂ ਕੋਈ ਜੋਬਾਂ ਲੈਂਦੇ ਆ, ਪਰਸਨਲੀ ਮੈਨੂੰ ਬਹੁਤ ਖੁਸ਼ੀ ਹੁੰਦੀ ਭਾਜੀ।
ਹੂੰ ਹੂੰ
ਜੇ ਅਗਲਾ ਮੈਨੂੰ ਨਾ ਵੀ ਯਾਦ ਕਰੇ, ਮੈਂ ਆਪ ਫੋਨ ਕਰਕੇ ਉਹਨੂੰ ਵਧਾਈਆਂ ਦੇ ਦਿੰਦਾ। ਮੇਰਾ ਨੇਚਰ ਇੱਦਾਂ ਦਾ ਆ।
ਹੂੰ
ਸੋ ਸਾਨੂੰ ਇਹਨਾਂ ਚੀਜ਼ਾਂ, ਕਿਉਂਕਿ ਉਹੀ ਆ ਫਰਕ ਕਿ ਜਿੱਦਾਂ ਹੁਣ ਅਸੀਂ ਕਿਹਨਾਂ ਨੂੰ ਸੁਣਦੇ ਹਾਂ, ਅਸੀਂ ਕਿਹਨਾਂ ਨੂੰ ਪੜ੍ਹਦੇ ਹਾਂ, ਸਾਡਾ ਉਹਨਾਂ 'ਤੇ ਪ੍ਰਭਾਵ ਆ।
ਹੂੰ
ਹੁਣ ਜੇ ਤੁਸੀਂ ਤੁਹਾਡੇ 'ਤੇ ਪ੍ਰਭਾਵ ਹੀ ਉੱਦਾਂ ਦੇ ਲੋਕਾਂ ਦਾ ਜਿਹੜੇ ਲੱਤਾਂ ਖਿੱਚਣ ਵਾਲੇ ਆ, ਤਾਂ ਤੁਸੀਂ ਵੀ ਸ਼ਬਦ ਵੀ ਤਾਂ ਉੱਦਾਂ ਦੇ ਉਚਾਰਨੇ ਆ ਨਾ ਜੀ, ਹੈ ਨਾ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਅਤੇ ਉਹ ਕੁਛ ਬੰਦੇ ਹੈਗੇ ਜਿਹੜੇ ਲੱਗੇ ਆ ਦਿਲਜੀਤ ਦੇ ਪਿੱਛੇ, ਅਤੇ ਬਾਬਾ ਉਹਨਾਂ ਨੂੰ ਸਰਬੱਤ ਬਖਸ਼ੇ, ਹੈ ਨਾ, ਵੱਡੀ ਗੱਲ ਹੈ।
ਸਬੱਤ ਬਖਸ਼ੇ ਇਹੀ ਕਿਹਾ ਜਾ ਸਕਦਾ, ਖਾਸ ਕਰਕੇ ਅ, ਪੰਜਾਬੀਆਂ ਦਾ ਅ, ਨਾਮ ਵੱਡਾ ਕਰਨਾ, ਪੰਜਾਬੀ ਦਾ ਨਾਮ ਵੱਡਾ ਕਰਨਾ ਤੇ ਖਾਸ ਕਰਕੇ ਪੱਗ ਦਾ ਰੁਤਬਾ ਜਿਹੜਾ ਕੁਚੇਲਾ ਤੱਕ ਲੈ ਕੇ ਜਾਣਾ, ਇੱਕ ਵੱਡਾ ਇਵੈਂਟ ਜਿਹੜਾ ਹੋਇਆ ਜਿੱਥੇ ਪੰਜਾਬੀ ਲਿਖ ਕੇ ਦਲਜੀਤ ਪਹੁੰਚ ਜਾਂਦਾ, ਉਹ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ। ਹੁਣ ਗਲੇਸ਼ੀਅਰ ਹੁੰਦੇ ਆ ਪਹਾੜਾਂ ਦੇ ਵਿੱਚ, ਉਹਨਾਂ ਗਲੇਸ਼ੀਅਰਾਂ 'ਤੇ ਕਈ ਬੰਦੇ ਤੁਰ ਕੇ ਵੀ ਨਹੀਂ ਪਹੁੰਚ ਸਕਦੇ, ਉਸ ਉਸ ਜਗ੍ਹਾ 'ਤੇ ਗਲੇਸ਼ੀਅਰ ਬਣਿਆ, ਪਰ ਜਦੋਂ ਉਹ ਟੁੱਟਦੇ ਆ, ਉਹਨਾਂ ਦੇ ਪਾਣੀ ਨੂੰ ਫਿਰ ਕੋਈ ਰੋਕ ਨਹੀਂ ਸਕਦਾ, ਵਹਾਅ ਇੰਨਾ ਹੁੰਦਾ, ਅਤੇ ਨਾ ਉਹਨਾਂ ਨੂੰ ਕੋਈ ਉੱਥੇ ਬਣਾਉਣ ਜਾਂਦਾ, ਨਾ ਉਹਨਾਂ ਨੂੰ ਕੋਈ ਤੋੜਨ ਜਾਂਦਾ।
ਜੀ ਜੀ ਹੂੰ ਵਹਾਅ ਇੰਨਾ ਹੁੰਦਾ। ਹੂੰ ਹੂੰ
ਅਤੇ ਹੁਣ ਦਿਲਜੀਤ ਵੀ ਇੱਕ ਗਲੇਸ਼ੀਅਰ ਹੀ ਸੀਗਾ, ਜਦੋਂ ਫਿਰ ਉਹ ਟੁੱਟਿਆ ਉਹਦਾ ਕਿਸੇ ਕੋਲ ਰੋਕ ਨਹੀਂ ਹੋਇਆ, ਪਰ ਹੁਣ ਪਾਣੀ ਖਿਲਰਿਆ, ਉਹ ਉਹਨੂੰ ਦੇਖਦੇ ਆ, ਦੇਖ ਕੇ ਉਹ 'ਤੇ ਕਰੀ ਜਾਂਦੇ ਯਾਰ ਨਾ ਨਾ ਇਹ ਉੱਥੋਂ ਆਇਆ ਜਾਂ ਉੱਥੋਂ ਆਇਆ ਨਾ।
ਜਿਹੜਾ ਹੁਣ ਆਪਣੇ ਵਹਾਅ 'ਚ ਵਹਿਣਾ ਹੈ। ਹਾਂ। ਜੀ ਜੀ ਜੀ।
ਸੋ ਇਹ ਕਈ ਗਲੇਸ਼ੀਅਰ ਫਿਰ ਕੁਦਰਤ ਇੱਦਾਂ ਬਣਾਉਂਦੀ ਆ।
ਬਿੰਦਰ ਭਾਈ, ਤੁਹਾਡੇ ਠੰਡੇ ਸੁਭਾਅ ਦਾ ਕਾਰਨ ਕੀ ਹੈ? ਤੁਸੀਂ ਬੜੇ ਮਤਲਬ ਨਾ ਜਵਾਬ ਵੀ ਦੇ ਰਹੇ ਹੋ, ਗੱਲਾਂ ਵੀ ਕਰ ਰਹੇ ਹੋ, ਬੜੇ ਕੂਲ ਮਾਈਂਡ ਜਾਂ ਕੂਲ ਠੰਡੇ ਜਿਹੇ ਸੁਭਾਅ ਨਾਲ ਗੱਲਾਂ ਬਾਤਾਂ ਕਰਦੇ ਹੋ।
ਨਹੀਂ ਨਹੀਂ ਭਾਜੀ, ਬਹੁਤ ਥੱਲਿਓਂ ਉੱਠੇ ਆ, ਹੈ ਨਾ, ਬਹੁਤ। ਜਿੱਦਾਂ ਮੰਨ ਲਓ ਮੈਂ ਅੱਗੇ ਇੱਦਾਂ ਬਹੁਤ ਬੋਲਦਾ ਹੁੰਦਾ ਸੀ, ਮੈਂ ਹਰੇਕ ਨਾਲ ਲੜ ਲੁੜ ਪੈਂਦਾ ਸੀ, ਬੋਲ ਪੈਂਦਾ ਸੀ।
ਆਪਣੀ ਜ਼ਿੰਦਗੀ ਬਾਰੇ ਦੱਸੋ ਕੁਛ ਹੁਣ। ਅੱਛਾ।
ਫਿਰ ਤੁਹਾਡਾ ਜਿਹੜਾ ਕਈ ਵਾਰ ਜਾਂ ਤਾਂ ਤੁਸੀਂ ਉਸ ਅਵਸਥਾ 'ਚ ਅੱਗੇ ਕੰਮ 'ਚ ਤੁਸੀਂ ਥੋੜ੍ਹਾ ਜਿਹਾ ਜਦੋਂ ਇੱਕ ਆਪਣਾ ਮਜ਼ਾ ਲੈਣ ਲੱਗ ਪੈਂਦੇ ਆਪਣੇ ਕੰਮ 'ਚ, ਫਿਰ ਤੁਹਾਡੇ ਤੁਹਾਡੀ ਬੋਲਣੀ ਰੁਕਣ ਲੱਗ ਪੈਂਦੀ, ਬੋਲਣੀ ਘਟਣ ਲੱਗ ਪੈਂਦੀ ਆ, ਤੁਸੀਂ ਵਿਚਰਨਾ ਘਟਣ ਲੱਗ ਪੈਂਦੇ ਆ, ਤੁਸੀਂ ਜਵਾਬ ਦੇਣਾ ਚੰਗਾ ਨਹੀਂ ਸਮਝਦੇ ਕਿਸੇ ਨੂੰ, ਹੈ ਨਾ, ਕਿਉਂਕਿ ਗੁੱਲ ਨਹੀਂ, ਰੁਤਬਾ ਵੀ ਚਲੋ ਬਾਅਦ ਦੀਆਂ ਗੱਲਾਂ ਹੋ ਜਾਂਦੀਆਂ।
ਹੂੰ ਹੂੰ ਹਾਂਜੀ। ਜੀ। ਹੂੰ ਗੱਲ ਰੁਤਬੇ ਦੀ ਹੈ।
ਇੱਕ ਤੁਹਾਡਾ ਉਹ ਸੁਭਾਅ ਉੱਦਾਂ ਦਾ ਬਣ ਜਾਂਦਾ।
ਹੂੰ ਹੂੰ
ਇਹ ਨਹੀਂ ਵੀ ਇਹ ਵੀ ਕੋਈ ਮੈਂ ਇੱਦਾਂ ਕਹਿ ਰਿਹਾ ਵੀ ਮੈਂ ਪਤਾ ਨਹੀਂ ਕੋਈ ਸੰਤ ਮਹਾਤਮਾ ਬਣ ਗਿਆ, ਪਰ ਉਹ ਤੁਸੀਂ ਗੱਲਾਂ ਨੂੰ ਮੰਨ ਲਓ ਹੁਣ ਮੇਰੇ ਨਾਲ ਸਾਈਂ ਜ਼ਹੂਰ ਹੋਣੀ ਗੱਲਾਂ ਕਰਨਗੇ, ਜੇ ਮੈਨੂੰ ਸੌ ਗੱਲ ਵੀ ਕਰਦੇ ਮੈਂ ਦਸ ਕੁ ਤਾਂ ਰੱਖ ਹੀ ਲੈ ਸਕਦਾ, ਹਰ ਬੰਦਾ ਰੱਖ ਲੈਂਦਾ।
ਜੀ। ਬਿਲਕੁਲ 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 ਹਾਂ।
ਅਤੇ ਫਿਰ ਦੇਬੀ ਭਾਜੀ ਆ ਹੈ ਨਾ, ਅਤੇ ਫਿਰ ਸੰਗਤਾਰ ਭਾਜੀ ਆ ਹੈ ਨਾ ਹੈ ਨਾ।
ਹੂੰ, ਬੜੇ ਵੱਡੇ ਸ਼ਾਇਰ, ਵੱਡੇ ਸ਼ਾਇਰ, ਵੱਡੇ ਸੰਗੀਤਕਾਰ ਨੇ।
ਅਤੇ ਜਦੋਂ ਤੁਹਾਡੇ ਇੱਦਾਂ ਦੇ ਯਾਰ ਦੋਸਤ ਨੇ, ਉਪਿੰਦਰ ਭਾਜੀ ਆ ਹੈ ਨਾ, ਜਦੋਂ ਵੀ ਵਿਹਲੇ ਹੁੰਦੇ ਸਿਮਰਨ ਕਰਨ ਲੱਗ ਪੈਂਦੇ ਆ, ਜਦੋਂ ਵੀ ਕਿਤੇ ਆਉਣਾ ਜਾਣਾ ਇਹਨਾਂ ਨਾਲ ਬਹਿੰਦਾ, ਗੱਡੀ 'ਚ ਬੈਠੇ ਹੋਈਦਾ ਜਾਂ ਕਿਤੇ, ਅਤੇ ਜਿੰਨਾ ਕੁ ਚਿਰ ਗੱਲਾਂ ਕੀਤੀਆਂ ਕੀਤੀਆਂ, ਬਾਕੀ ਉਹਨਾਂ ਨੇ ਫਿਰ ਜੇਬ 'ਚੋਂ ਮਾਲਾ ਕੱਢਣੀ ਤਾਂ ਉਪਿੰਦਰ ਭਾਈ ਨੇ ਮਾਲਾ ਫੇਰਨ ਲੱਗ ਪੈਣੀ, ਸਿਮਰਨ ਕਰਨ ਲੱਗ ਪੈਣਾ।
ਜੀ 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 ਜੀ।
ਅਤੇ ਉਹ ਫਿਰ ਇਹਨਾਂ ਨਾਲ ਜਦੋਂ ਇੱਦਾਂ ਦੀ ਸੰਗਤ ਤੁਹਾਡੀ ਹੋਵੇ ਤਾਂ ਫਿਰ ਥੋੜ੍ਹਾ ਜਿਹਾ ਅਸਰ ਤਾਂ ਤੁਹਾਡੇ 'ਤੇ ਵੀ ਹੁੰਦਾ। ਹਾਂਜੀ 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 ਹਾਂਜੀ, ਕਿਉਂਕਿ ਉਹਨਾਂ ਨੇ ਸਮਝਾਉਣਾ ਹੀ ਹੁੰਦਾ।
ਹਾਂ, ਕਹਿੰਦੇ ਹੁੰਦੇ ਆ ਵੀ ਜਿਹੇ ਜੀ ਸੰਗਤ ਉਹੋ ਜੀ ਰੰਗਤ।
ਮੈਂ ਸਾਰਿਆਂ 'ਚੋਂ ਛੋਟਾ ਹੀ ਹਾਂ ਇਹਨਾਂ 'ਚੋਂ ਜਿੰਨੇ ਵੀ ਅਦਬੀ ਲੋਕ ਨੇ, ਅਤੇ ਉਹ ਫਿਰ ਉੱਦਾਂ ਦਾ ਸੁਭਾਅ ਬਣ ਗਿਆ।
ਹੂੰ ਜੀ।
ਹਾਂਜੀ।
ਸਾਡੇ ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ ਤੁਹਾਡੇ ਵੱਲੋਂ ਦੋ ਸ਼ਬਦ, ਅ, ਚਾਹੇ ਉਹ ਸਾਈਂ ਜ਼ਹੂਰ ਜੀ ਵੱਲੋਂ ਤੁਹਾਨੂੰ ਦਿੱਤੇ ਹੋਏ ਗੁਣ ਹੋਣ ਜਾਂ ਕਿਸੇ ਹੋਰ ਜਿਹੜੇ ਵੱਡੇ ਗਾਇਕ, ਗੀਤਕਾਰ, ਸੰਗੀਤਕਾਰ ਜਿਨ੍ਹਾਂ ਨੇ ਤੁਹਾਨੂੰ ਵੀ ਆਹ ਗੱਲ ਯਾਰ ਵੀ ਜੇ ਸਾਰੀ ਦੁਨੀਆ ਅਪਣਾ ਲੇ ਤਾਂ ਕਿਆ ਬਾਤ ਹੈ।
ਨਹੀਂ ਭਾਜੀ, ਚਲੋ ਇੰਨੇ ਜੋਗੇ ਤਾਂ ਹਾਲੇ ਨਹੀਂ ਹੋਏ ਇਸ ਨਾਲੇ, ਪਰ ਜਿੱਦਾਂ ਮੈਂ ਚੁੱਪ ਰਹਿ ਕੇ ਮੈਨੂੰ ਲੱਗਦਾ ਮੈਂ ਕਈ ਲੜਾਈਆਂ ਜਿੱਤ ਲਈਆਂ, ਹੈ ਨਾ ਜੀ।
ਅੱਛਾ, ਮਤਲਬ ਇੱਕ ਚੁੱਪ ਸੌ ਸੁੱਖ ਹੈ।
ਅਤੇ ਹਾਂਜੀ, ਅਤੇ ਬਸ ਸੁਣੋ, ਸਮਝੋ ਅਤੇ ਕਰੋ ਆਪਣੀ ਮਰਜ਼ੀ, ਹੈ ਨਾ ਜੀ।
ਹੂੰ
ਬਾਕੀ ਇਹ ਆ ਵੀ ਕਈ ਵਾਰ ਵਿਸ਼ਵਾਸ 'ਚ ਆ ਕੇ ਕਿਸੇ ਨਾਲ ਹੈ ਨਾ ਕੋਈ ਗਲਤ ਕੰਮ ਨਾ ਕਰੋ, ਹੈ ਨਾ, ਵੀ ਕਿ ਆਪਣੇ ਆਪ ਆਪਣੇ ਕੌਨਫੀਡੈਂਸ ਰੱਖੋ ਕਿ ਇਹ ਨਹੀਂ ਹੁੰਦਾ ਵੀ ਤੁਹਾਡੇ ਕੋਲ ਹਥਿਆਰ ਨਹੀਂ ਹੈਗੇ, ਹਥਿਆਰ ਸਾਰਿਆਂ ਕੋਲ ਹੁੰਦੇ ਆ, ਹੈ ਨਾ।
ਜੀ, ਆਪਣੇ ਤੇ ਆਪਣੇ ਤੇ ਕੌਨਫੀਡੈਂਸ ਰੱਖੋ ਸਰ। ਹੂੰ ਹੂੰ
ਕਈ ਬੰਦਾ ਪਿਆਰ ਦੇ ਵਿੱਚ ਵਰਤਦਾ ਨਹੀਂ, ਹੈ ਨਾ, ਅਤੇ ਹੈ ਨਾ, ਅਤੇ ਪਿਆਰ 'ਚ ਵਰਤਦਾ ਨਹੀਂ, ਪਰ ਫਿਰ ਜੇ ਕਿਤੇ ਚੱਕਣੇ ਪੈ ਜਾਣ ਫਿਰ ਤੁਸੀਂ ਚੱਕ ਵੀ ਸਕਦੇ ਆ, ਹੈ ਨਾ ਕੋਈ, ਹੈ ਨਾ।
ਬਸ ਬਹੁਤ ਵੱਡੀ ਗੱਲ ਕਹਿ ਰਹੀ ਹੈ। ਹੂੰ
ਅਤੇ ਇੱਦਾਂ ਨਹੀਂ ਹੁੰਦਾ ਕੋਈ ਬੰਦਾ ਜ਼ੀਰੋ ਹੁੰਦਾ, ਹਰ ਬੰਦਾ ਆਪਣੇ ਆਪ 'ਚ ਕੁਛ ਨਾ ਕੁਛ ਹੁੰਦਾ ਆ। ਜਦੋਂ ਕੋਈ ਇੱਕ ਨਾਮ ਬਣਦਾ ਜਾਂ ਕੋਈ ਟੈਗ ਲੱਗਦਾ, ਹੈ ਨਾ, ਅਤੇ ਉਹ ਫਿਰ ਕਈ ਵਾਰ ਕਈ ਨਜ਼ਰਅੰਦਾਜ਼ ਕਰ ਜਾਂਦੇ ਆ।
ਹੂੰ ਹਾਂ।
ਅਤੇ ਮੈਂ ਵੀ ਬਹੁਤਿਆਂ ਨੂੰ ਕੀਤਾ ਹੋਣਾ, ਮੈਨੂੰ ਵੀ ਬਹੁਤਿਆਂ ਨੇ ਕੀਤਾ।
<laughs>
ਅਤੇ ਬਾਕੀ ਇਹ ਆ ਵੀ ਅੱਲਾ ਵੀ ਵਾਹਿਗੁਰੂ ਸਾਰਿਆਂ ਨੂੰ, ਮੈਨੂੰ ਵੀ ਖਾਸ ਕਰਕੇ, ਮੈਂ ਹਾਲੇ ਕਈ ਵਾਰ ਗਲਤੀਆਂ ਕਰ ਜਾਂਦਾ, ਕਿਉਂਕਿ ਹਾਲੇ ਯੰਗ ਉਮਰ 'ਚ ਇਹਨਾਂ ਸੀਨੀਅਰ ਬੰਦਿਆਂ 'ਚ ਜਿਹੜਾ ਨਾਂ ਜੁੜਿਆ ਅਤੇ ਉਹਦੇ ਵਿੱਚ ਫਿਰ ਕਈ ਮੇਰੇ ਤੋਂ ਵੀ ਗਲਤੀਆਂ ਹੋ ਜਾਂਦੀਆਂ।
ਜੀ ਜੀ। ਨਹੀਂ ਬਾਈ, ਇੱਕ ਗੱਲ ਮੈਂ ਅ, ਸੋਚਦਾ, ਸੌਰੀ ਮੈਂ ਤੁਹਾਡੀ ਗੱਲ ਕੱਟ ਰਿਹਾ, ਵੀ ਮਨੁੱਖ ਗਲਤੀਆਂ ਦਾ ਪੁਤਲਾ ਹਨਾ, ਅ, ਕਦੋਂ ਕਿਹੜੇ ਪੈਰ ਤੇ ਕਿੱਥੇ ਸਾਡੇ ਤੋਂ ਕੀ ਗਲਤੀ ਹੋ ਜਾਣੀ ਹੈ ਸਾਨੂੰ ਨਹੀਂ ਪਤਾ।
ਹਾਂਜੀ ਹਾਂਜੀ ਹਾਂਜੀ
ਮੈਂ ਇਹ ਸਮਝਦਾ ਵੀ ਉਸ ਗਲਤੀ ਨੂੰ ਬਰਦਾਸ਼ਤ ਕਰਨ ਵਾਲਾ ਜਾਂ ਉਸ ਨੂੰ ਮਾਫ ਕਰਨ ਵਾਲਾ ਉਹ ਸਭ ਤੋਂ ਵੱਡਾ ਹੈ।
ਹਾਂਜੀ। ਡਿਪੈਂਡ ਆ ਨਾ ਗਲਤੀ ਵੀ ਕਿੱਦਾਂ ਦੀ ਆ, ਵੀ ਗਲਤੀ ਵੀ ਹੈ ਨਾ, ਹੈ ਨਾ ਬਹੁਤ ਸਾਰੇ।
ਹਾਂ ਬਿਲਕੁਲ। ਹੂੰ
ਚਲੋ ਆਪਾਂ ਇਹ ਆ ਵੀ ਵੀ ਸੰਭਲ ਕੇ ਰਵੇ ਬੰਦਾ। ਇਸ ਇੰਡਾ ਇਹ ਇੰਡਸਟਰੀ ਹੁਣ ਬਹੁਤ ਤਰ੍ਹਾਂ ਦੀ ਹੋ ਗਈ, ਜਿੱਦਾਂ ਹੁਣ ਕਹਿ ਲਓ ਵੀ ਅੱਗੇ ਕੋਈ ਫੋਟੋ ਖਿੱਚਣੀ ਤਾਂ ਫੋਟੋ ਇੱਦਾਂ ਪੈ ਜਾਣੀ, ਵੱਧ ਤੋਂ ਵੱਧ ਤੁਸੀਂ ਕਿਸੇ ਦੇ ਮੋਢੇ 'ਤੇ ਬਾਂਹ ਰੱਖੀ ਉਹ ਲਾਹ ਸਕਦੇ ਸੀ ਜਾਂ ਟੰਗ ਸਕਦੇ ਸੀ, ਹੈ ਨਾ।
ਜੀ, ਤੰਗ ਸਕਦੇ। ਜੀ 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 ਜੀ।
ਫੋਟੋਗ੍ਰਾਫਰੀ ਇੱਥੇ ਕੁ ਸੀ, ਹੁਣ ਏ ਆਈ ਦਾ ਜ਼ਮਾਨਾ ਆ ਗਿਆ, ਤੁਸੀਂ ਖੜ੍ਹੇ ਬੰਦੇ ਨੂੰ ਭਾਵੇਂ ਤੋੜ ਦਿਓ, ਹੈ ਨਾ।
ਹੁਣ ਪਤਾ ਨਹੀਂ ਕੀ ਕੁਛ ਹੋ ਜਾਂਦਾ ਹੈ।
ਸੋ ਹੁਣ ਇਹ ਉਹ ਚੀਜ਼ਾਂ ਤੋਂ ਡਰ ਲੱਗਦਾ। ਹਾਂਜੀ, ਉਹ ਚੀਜ਼ਾਂ ਨਾਲ।
ਜੀ ਜੀ। ਬਿੰਦਰ ਬਾਈ, ਆਉ- ਆਉਣ ਵਾਲੇ ਪ੍ਰੋਜੈਕਟ ਕਿਹੜੇ ਕਿਹੜੇ ਨੇ, ਕਿਹਨਾਂ ਨਾਲ ਤੁਸੀਂ ਆਉਣ ਵਾਲੇ ਪ੍ਰੋਜੈਕਟ ਹੈ ਜਿਹੜੇ ਹੁਣ ਤਾਂ ਅੱਗੇ ਤੁਹਾਡੇ ਜਿਹੜੇ ਦਰਸ਼ਕ ਹੈ ਜਾਂ ਜਿਨ੍ਹਾਂ ਨੂੰ ਪਤਾ ਲੱਗਿਆ ਹੁਣ Binder Birk ਬਾਰੇ?
ਹਾਂਜੀ, ਇੱਕ ਅਸੀਂ ਸਾਈਂ ਹੁਣਾਂ ਦੇ ਤੂੰਬੇ ਦਾ ਗੀਤ ਬਣਾਇਆ, ਹਾਂਜੀ, ਅਤੇ ਉਹ ਥੋੜ੍ਹੇ ਦਿਨ ਪਹਿਲਾਂ ਹੀ ਸਾਈਂ ਹੁਣਾਂ ਨੇ ਵੋਕਲ ਕਰਕੇ ਭੇਜੀ ਆ ਅਤੇ ਉਹਦਾ ਮਿਊਜ਼ਿਕ ਕਰ ਰਹੇ ਹਾਂ ਅਤੇ ਉਹ ਗੀਤ ਤਿਆਰ ਹੋਊਗਾ।
ਜੀ ਜੀ।
ਉਸ ਤੋਂ ਬਾਅਦ ਫਿਰ ਆਪਣਾ Gulam Ali ਸਾਹਿਬ ਜੀ ਦਾ ਹੈਗਾ ਆ, ਫਿਰ ਸਾਡੇ ਕੋਲ ਦੋ ਗੀਤ ਉਪਿੰਦਰ ਭਾਜੀ ਦੇ ਆ।
ਉਪਿੰਦਰ ਭਾਜੀ, ਠੀਕ ਹੈ ਜੀ।
ਹਾਂਜੀ, ਇੱਕ ਅਮਰਤਾ ਵਿਰਕ ਜੀ ਦਾ ਆ ਗਾਣਾ, ਅਤੇ ਕੋਈ ਸੱਤ ਅੱਠ ਗਾਣੇ ਤਿਆਰ ਪਏ ਆ।
ਜੀ।
ਹਾਂਜੀ,
ਜਿਹੜੇ ਇਨ ਲਾਈਨ ਹੈ।
ਜਿਹੜੇ ਹਾਂਜੀ ਇਨ ਲਾਈਨ ਆ। ਹਾਂਜੀ ਹਾਂਜੀ ਹਾਂਜੀ, ਅਤੇ ਉਹ ਸਾਰੇ ਫਿਰ ਇੱਕ ਇੱਕ ਕਰਕੇ ਕਰਾਂਗੇ।
ਠੀਕ ਹੈ ਜੀ। ਤੇ
ਹਾਂਜੀ।
ਅ, ਬਿੰਦਰ ਜੀ, ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਦੇਖੋ ਤੁਹਾਡੇ ਰੁਝੇਵੇਂ ਸੀ, ਇਹਨਾਂ ਰੁਝੇਵਿਆਂ ਦੇ ਵਿੱਚੋਂ ਕਾਫੀ ਸਮਾਂ ਸਾਡੀ ਗੱਲਬਾਤ ਹੁੰਦੀ ਰਹੀ।
ਨਹੀਂ ਨਹੀਂ ਮਹਾਰਾਜ, ਮੈਂ
ਸਮਾਂ ਸਮਾਂ ਜਿਹੜਾ ਉਹ ਕਿਉਂਕਿ ਇਹਨਾਂ ਦੇ ਰੁਝੇਵੇਂ ਬਹੁਤ ਸੀ, ਇੱਥੋਂ ਦੀ ਲਾਈਫ ਹੀ ਇਸ ਤਰ੍ਹਾਂ ਦੀ ਹੈ, ਕੈਨੇਡਾ ਦੇ ਵਿੱਚ ਬੈਠ ਕੇ ਅਸੀਂ ਇੰਟਰਵਿਊ ਕਰ ਰਹੇ ਹਾਂ, ਇੱਥੇ ਰਹਿ ਰਹੇ ਹਾਂ, ਤਾਂ ਬੜਾ ਔਖਾ ਹੁੰਦਾ ਟਾਈਮ ਨੂੰ ਮੈਨੇਜ ਕਰਨਾ, ਪਰ ਅਸੀਂ ਇਸ ਗੱਲ ਦੇ ਤੋਂ ਪੂਰੇ ਸ਼ੁਕਰਗੁਜ਼ਾਰ ਹਾਂ।
ਨਹੀਂ, ਮੈਂ ਸ਼ਮਾ ਜਾਚਕ ਹਾਂ ਜੀ ਤੁਹਾਨੂੰ, ਅਤੇ ਕਿਉਂਕਿ ਮੈਂ ਖੁਦ ਕਿਉਂਕਿ ਇਹ ਸਵੇਰ ਤੋਂ ਹੀ ਚੱਲ ਪੈਂਦਾ, ਕਿਉਂਕਿ ਸਾਡਾ ਬਾਹਲੇ ਜਾਣਦੇ ਸੀ, ਰਾਤਾਂ ਦਾ ਕੰਮ ਹੁੰਦਾ ਰੈਸਟੋਰੈਂਟਾਂ ਦਾ, ਅਤੇ ਫਿਰ ਉਹ ਦਿਨ ਨੂੰ ਥੋੜ੍ਹਾ ਸੌਣਾ ਵੀ ਹੁੰਦਾ, ਫਿਰ ਦਿਨ ਨੂੰ ਹੋਰ ਵੀ ਕੰਮ, ਜਦੋਂ ਸੂਰਜ ਚੜ੍ਹ ਜਾਂਦਾ ਫਿਰ ਕੰਮ ਕੰਮ ਲੈ ਕੇ ਚੜ੍ਹਦਾ ਹੁੰਦਾ ਜੀ, ਤਾਂ ਨਾਲ ਕੰਮ ਚੱਲ ਪੈਂਦੇ।
ਨਹੀਂ ਨਹੀਂ ਨਹੀਂ। ਹੂੰ। ਜੀ ਜੀ। ਹੂੰ। ਚੱਲ ਪੈਂਦੇ ਆ। ਨਹੀਂ ਚਲੋ, ਰੁਝੇਵਿਆਂ ਵਿੱਚ ਸਮੇਂ ਚੋਂ ਸਮਾਂ ਕੱਢਿਆ ਤੁਸੀਂ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ,
ਇਸੇ ਤਰ੍ਹਾਂ ਹੀ ਅ, ਕੋਸ਼ਿਸ਼ ਅਸੀਂ ਕਰਦੇ ਰਵਾਂਗੇ ਕਿ ਹੋਰ ਵੀ ਇੱਦਾਂ ਦੀਆਂ ਸ਼ਖਸੀਅਤਾਂ ਜਿਹੜੇ ਕੈਨੇਡਾ ਦੀ ਧਰਤੀ ਦੇ ਉੱਪਰ ਬੈਠ ਕੇ ਅ, ਇੰਨੇ ਵੱਡੇ ਕੰਮ ਕਰ ਰਹੇ ਨੇ, ਵਧੀਆ ਕੰਮ ਕਰ ਰਹੇ ਨੇ, ਉਹਨਾਂ ਨੂੰ ਤੁਹਾਡੇ ਰੂਬਰੂ ਕਰਦੇ ਰਵਾਂਗੇ। ਸਾਡੇ ਚੈਨਲ ਨੂੰ ਫੋਲੋ ਤੇ ਇਸ ਵੀਡੀਓ ਨੂੰ ਸਾਂਝਾ ਜ਼ਰੂਰ ਕਰਿਓ ਤਾਂ ਜੋ ਬਾਈ ਬਿੰਦਰ ਹੋਰਾਂ ਬਾਰੇ ਉਹਨਾਂ ਜਿਹੜੇ ਨੌਜਵਾਨ ਆ ਜਿਹੜੇ ਸਾਡੇ ਅੱਜ ਦੇ ਆ, ਉਹਨਾਂ ਨੂੰ ਪਤਾ ਲੱਗੇ ਕਿ ਜਿਹੜੇ ਇਸ ਤਰ੍ਹਾਂ ਦੀ ਗੀਤਕਾਰੀ, ਇਸ ਤਰ੍ਹਾਂ ਦੀ ਜਿਹੜੀ ਲਿਖਣੀ ਜਾਂ ਕਲਮ ਦੇ ਜਿਹੜੇ ਮਾਲਕ ਨੇ, ਉਹ ਅੱਜ ਕੈਨੇਡਾ ਦੀ ਧਰਤੀ ਦੇ ਉੱਤੇ ਬੈਠ ਕੇ ਇਸ ਤਰ੍ਹਾਂ ਦੀ ਸੇਵਾ ਕਰ ਰਹੇ। ਹਾਂਜੀ, ਕੀ ਕਹੋਗੇ?
ਬਸ ਚੰਗਾ ਚੰਗੇ ਯਾਰ ਦੋਸਤ ਬਣਾਓ ਅਤੇ ਚੰਗਾ ਪੜ੍ਹੋ, ਚੰਗਾ ਦੇਖਿਆ ਕਰੋ, ਅਤੇ ਬਸ ਤੁਹਾਨੂੰ ਫਿਰ ਕਿਸੇ ਟੀਚਰ ਦੀ ਲੋੜ ਨਹੀਂ, ਤੁਸੀਂ ਆਪ ਹੀ ਹੈ ਨਾ ਵਧੀਆ ਟੀਚਰ ਬਣ ਜਾਣਾ।
ਹੂੰ। ਸੋ ਹੁਣ ਇਜਾਜ਼ਤ ਦਿਓ ਜੀ, ਧੰਨਵਾਦ।
ਅਤੇ।